ਤੁਸੀਂ ਡਰਾਈਵਰੀ ਕੀਤੀ ਵੀ ਫਿਰ?
ਡਰਾਈਵਰੀ ਕਰੀ ਜੀ ਚਾਲੀ ਸਾਲ ਵਧੀਆ।
ਦੰਦ ਤੁਹਾਡੇ ਲਵਾਏ ਹੋਏ ਆ?
ਨਾ ਜੀ, ਦੰਦ ਮੇਰੇ ਆਪਦੇ ਆ, ਮੈਂ ਗੰਨੇ ਗੰਨੇ ਚੂਪਦਾ, ਜਿੰਨੇ ਮਰਜ਼ੀ ਕਿਹੜਾ ਗੰਨਾ ਲਿਆਓ।
ਆਪ ਦੇ ਦੰਦ ਨੇ ਤੁਹਾਡੇ। ਕਿਆ।
ਯਾਨੀ ਮੇਰੇ ਤਾਂ ਇਸ ਤਰ੍ਹਾਂ ਦਾ ਸੁਭਾਅ ਆ, ਮੈਂ ਕਿਸੇ ਨੂੰ ਚਾਹੇ ਮੈਨੂੰ ਕੋਈ ਕਹਦੇ ਆ ਮੇਰੇ ਨਾਲ ਪੱਠੇ ਵਢਾ ਦੇ ਤਾਂ ਮੈਂ ਪੱਠੇ ਵੀ ਵਢਾ ਦੇਣੇ।
ਜੀ।
ਮੈਂ ਪ ਪੈਰਾਂ ਭਰ ਬਹਿ ਕੇ ਸਾਰਾ ਕੰਮ ਕਰ ਲੈਂਦਾ, ਪੱਠੇ ਵੱਢ ਲੈਂਦਾ, ਗੁੱਡ ਲੈਂਦਾ, ਕੋਈ ਸਬਜ਼ੀ ਚੋਂ ਕਹਿ ਦੇਵੇ ਕੱਖ ਮੇਰੇ ਕੱਢ ਦੇ, ਉਹ ਕੱਢ ਦੇ ਸਾਰੇ। ਮੇਰਾ ਸਰੀਰ ਪੂਰਾ ਇਸ ਟਾਈਮ ਤਾਂ ਹਾਲ ਦੀ ਘੜੀ ਫਿੱਟ ਫਾਰ ਹੀ ਹੈ। ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਨੀ ਸੱਜਣਾ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ, ਨੀ ਮਿੱਤਰਾਂ ਦੀ ਲੂਣ ਦੀ ਡਲੀ ਨੀ ਕਾਸ ਨੂੰ ਗੁਮਾਨ ਕਰਦੀ। ਹੁਣ ਮੈਂ ਕਲਕੱਤੇ ਦੇਖੋ ਟੈਕਸੀ ਚਲਾਉਂਦਾ ਸੀ, ਮੈਂ driver ਹਾਂ, ਮੈਂ ਡਰਾਈਵਰ ਹੀ ਕਰਦਾ ਸੀ।
ਹਾਂਜੀ।
ਹੁਣ driver ਬੰਦਾ ਕਿਹੜਾ ਜਾਣੀ ਕਸਰਤ ਕਰਦਾ।
ਜੀ।
ਮੈਂ ਕਲਕੱਤੇ ਵੀ ਜਦੋਂ ਸੀਗਾ, ਮੈਂ ਪਹਿਲਾਂ ਕੋਠੇ ਤੇ ਚੜ੍ਹ ਕੇ ਡੰਡ ਬੈਠਕਾ ਲਾਉਂਦਾ ਹੁੰਦਾ ਸੀ, ਐਨ ਮੁੜਕੋ ਮੁੜਕੀ ਹੋ ਕੇ।
ਜੀ।
ਉਸ ਤੋਂ ਬਾਅਦ ਮੁੜਕਾ ਸੁਕਾ ਕੇ ਫੇਰ ਮੈਂ ਇਸ਼ਨਾਨ ਕਰਨ ਆਉਂਦਾ ਹੁੰਦਾ ਸੀ। ਸਾਡੀ ਮਾਤਾ ਨੇ ਕਿਰਾਇਆ ਭਾੜਾ ਪੈਸੇ ਮੈਨੂੰ ਦੇ ਕੇ ਭੇਜਿਆ ਲੁਧਿਆਣੇ, ਤੇ ਮੈਂ ਕੀ ਕਰਿਆ ਉੱਥੋਂ ਭਾਈ, ਮੈਂ ਤਾਂ ਮੌਜ ਨਾਲ ਜਾਣ ਕੇ ਗਿਆ ਹੀ ਨਹੀਂ ਉੱਥੇ ਦਫ਼ਤਰ, ਆਪਦਾ ਕੇਲੇ ਕੂਲੇ ਖਾਧੇ, ਆਪਦਾ ਖਾਧਾ ਪੀਤਾ ਮੌਜ ਨਾਲ।
ਜੀ। ਮੁੜੇ।
ਮੈਂ ਤਾਂ ਸ਼ਾਮ ਨੂੰ ਮੁੜਿਆ।
ਜੀ।
ਜਦੋਂ ਮੁੜਿਆ ਭਾਈ ਸਾਡੀ ਮਾਤਾ ਕਹਿੰਦੀ ਕੀ ਉਹ ਦੇਖੋ ਜੀ, ਉਹਦਾ ਵਿਆਹ ਤਾਂ ਮੈਂ ਕਰਾ ਕੇ ਖੁਸ਼ ਨਹੀਂ ਸੀ ਅਸਲ 'ਚ, ਸੱਚੀ ਪੁੱਛੋ।
ਜੀ।
ਵਿਆਹ ਵੀ ਜਦੋਂ ਮੇਰਾ ਇੱਥੇ ਹੋਇਆ ਵੀ ਮੈਂ ਤਾਂ ਭਵਾਨੀਗੜ੍ਹ ਗੱਡੀ ਚਲਾਉਂਦਾ ਸੀ, ਇੱਥੇ ਮੇਰਾ ਵਿਆਹ ਬੰਨੀ ਬੈਠੇ ਘਰੇ, ਮੈਨੂੰ ਕੋਈ ਪਤਾ ਨਹੀਂ। ਉਸ ਤੋਂ ਬਾਅਦ roadways ਦੀਆਂ ਪੋਸਟਾਂ ਨਿਕਲੀਆਂ, ਮੈਂ ਮੈਟ੍ਰਿਕ ਪਾਸ ਸੀਗਾ, ਉਹ ਕਹਿੰਦੇ ਅੱਠ ਪਾਸ ਬੰਦਾ ਚਾਹੀਦਾ ਤੇ ਲਾਇਸੈਂਸ ਹੋਵੇ ਪੰਜ ਸਾਲ ਪੁਰਾਣਾ, ਤੇ ਮੇਰਾ ਤਾਂ ਜ਼ਿਆਦਾ ਸੀ।
ਹਾਂਜੀ। ਹਾਂਜੀ।
ਤੇ ਉਹ ਮੈਂ ਚਲੋ ਟਰਾਈ ਮਾਰੀ, ਮੇਰਾ ਉੱਧਰ roadways 'ਚ ਕੰਮ ਬਣ ਗਿਆ।
ਜੀ।
roadways 'ਚ ਸਾਢੇ ਸੋਲਾਂ ਸਤਾਰਾਂ ਸਾਲ ਫਿਰ ਮੈਂ roadways 'ਚ ਮਤਲਬ ਚਲਾਈ ਬੱਸ।
ਠੀਕ ਹੈ ਜੀ।
ਹਾਂਜੀ, ਮੇਰੇ ਹੁਣ ਸਰਕਾਰੀ ਪੱਗ ਵੀ ਰੰਗਰੂਟੀ ਵਾਲੀ ਜਿਹੜੀ ਪੱਗ ਸੀ ਉਹ ਮੇਰੇ ਸਿਰ 'ਤੇ ਉਵੇਂ ਬੰਨੀ ਸੀ, ਤੇ ਖਾਕੀ ਬੂਟ ਮੇਰੇ ਪਾਏ ਸੀ ਪੈਰਾਂ 'ਚ, ਉੱਥੇ ਪੀਟੀ ਸ਼ੂ ਕਹਿੰਦੇ ਉਹਨਾਂ ਨੂੰ, ਉਹ ਵੀ ਪਾਏ ਸੀ।
ਠੀਕ। ਬਿਲਕੁਲ।
ਤੇ ਹੁਣ ਉਹ ਆ ਗਿਆ ਮੇਰੇ ਕੋਲ ਸਟੇਸ਼ਨ 'ਤੇ, ਮੈਂ ਟਿਕਟ ਲਈ ਵੀ ਸੀ, ਬੰਦਾ ਉਹ ਆ ਗਿਆ ਫੌ ਫੌਜ ਵਾਲਿਆਂ ਦਾ, ਤੇ ਉਹ ਮੈਨੂੰ ਕਹਿੰਦਾ ਕਿ ਵੀ ਤੂੰ ਫੌਜ 'ਚੋਂ ਭੱਜਿਆ।
ਜੀ। ਹਾਂਜੀ।
ਮੈਂ ਕਹਿੰਦਾ ਜੀ ਕੋਈ ਦਵਾਈ ਨਹੀਂ ਖਾਈ ਦੀ, ਕੀ ਕਹਿਣਾ ਕਿਤੇ ਚੱਲ ਮਾੜੀ ਮੋਟੀ ਬਾਹਰ ਘੱਟ ਤੇਜ਼ਾਬ ਦਾ ਕੈਪਸੂਲ ਕਿਤੇ ਮਹੀਨੇ ਡੂਢ ਮਹੀਨੇ ਮੈਂ ਕਿਤੇ ਉਹੀ ਖਾ ਲਈਏ ਤਾਂ ਕੀ ਕਹਿਣਾ।
ਜੀ।
ਪੱਕੀ ਦਵਾਈ ਮੈਨੂੰ ਕੋਈ ਵੀ ਦਵਾਈ ਨਹੀਂ ਹੈ ਮਤਲਬ ਕਿਸੇ ਤਰ੍ਹਾਂ ਦੀ। ਲੀੜੇ ਅਸੀਂ ਆਪਦੇ ਆਪ ਹੱਥੀਂ ਧੋਂਦੇ ਹਾਂ, ਕੋਈ ਮਸ਼ੀਨ ਨਹੀਂ, ਬਸ ਕੋਈ ਏਸੀ ਨਹੀਂ ਕਮਰੇ 'ਚ, ਛੱਤ ਵਾਲੇ ਪੱਖੇ ਥੱਲੇ ਸੌਂ ਜਾਈਦਾ।
ਜੀ। ਅੱਛਾ ਜੀ।
ਤੇ ਉੱਥੋਂ ਭਾਈ ਉਹ ਪਲੇਟਫਾਰਮ 'ਤੇ ਉੱਤਰ ਗਿਆ, ਮੈਂ ਰੇਲ ਦੀਆਂ ਲਾਈਨਾਂ ਵਾਲੇ ਪਾਸੇ ਉੱਤਰ ਗਿਆ, ਮੈਂ ਦੂਜੇ ਪਾਸੇ ਉੱਤਰ ਗਿਆ, ਉਹ ਉੱਧਰ ਲੱਭਦੇ ਫਿਰਨ, ਮੈਂ ਉੱਤਰ ਕੇ ਸ਼ਹਿਰ 'ਚ ਵੜ ਗਿਆ।
ਤੁਸੀਂ ਦੂਜੇ ਪਾਸੇ ਉਤਰ ਗਏ। ਜੀ।
ਉੱਥੇ ਆ ਕੇ ਮੈਂ ਆਪਦਾ ਹੁਲੀਆ ਜਿਹਾ ਵਿਗਾੜ ਲਿਆ, ਆਪਦਾ ਦਾੜੀ ਦੂੜੀ ਦਾ ਉਸ ਤਰ੍ਹਾਂ ਫਿਰ ਆ ਕੇ ਬੇਸਿਆਣ ਹੋ ਗਿਆ।
ਜੀ। ਮਤਲਬ
ਸਿਰ 'ਤੇ ਭਾਰ ਬਹੁਤ ਚੱਕ ਲੈਂਦਾ ਸੀ ਮੈਂ, ਇੱਕ ਕੁਇੰਟਲ ਦੀ ਬੋਰੀ ਚੱਕ ਕੇ ਸਟੋਰ ਦੇ ਉੱਤੋਂ ਦੀ ਪੂਰਾ ਗੇੜਾ ਲਾ ਦਿੰਦਾ ਸੀ, ਐਫ ਸੀ ਆਈ ਦਾ ਜਿਹੜਾ ਸਟੋਰ ਹੁੰਦਾ। ਹੋਰ ਕਿਸੇ ਤਰ੍ਹਾਂ ਪੈਦਲ ਹੀ ਰਹਿੰਦੇ ਆ, ਕੋਈ ਮੇਰੇ ਕੋਲੇ ਸਾਈਕਲ ਨਹੀਂ, ਕੋਈ ਮੋਟਰਸਾਈਕਲ ਨਹੀਂ, ਕੋਈ ਚੀਜ਼ ਨਹੀਂ।
ਜੀ।
ਹੋ ਸਕਦਾ ਇਹਦਾ ਤੁਹਾਨੂੰ ਮੇਰਾ ਭੇਤ ਹੀ ਹੋਊਗਾ, ਪਤਾ ਹੀ ਹੋਊਗਾ।
ਗੱਡੀ ਗੁੱਡੀ ਕੁਛ ਨਹੀਂ ਗਾ? ਹਾਂ, ਗੱਡੀ ਗੁੱਡੀ ਰੱਖੀ ਨਹੀਂ ਤੁਸੀਂ ਯਾਨੀ?
ਨਾ ਜੀ, ਮੈਂ ਸਾਈਕਲ ਵੀ ਨਹੀਂ ਰੱਖਿਆ, ਪੈਦਲ ਹੀ ਜਾਣਾ, ਬਾਜ਼ਾਰ ਜਾਣਾ, ਅੱਡੇ ਜਾਣਾ।
ਠੀਕ ਹੈ ਜੀ।
ਟੈਕਸੀ ਚਲਾਉਣ ਤੋਂ ਬਾਅਦ ਕੀ ਹੋਇਆ, ਮੈਂ ਪਿੰਡ ਆਇਆ।
ਹਾਂਜੀ।
ਪਿੰਡ ਆਇਆ ਤਾਂ ਮੈਂ ਆਖਿਆ, ਸੋਚਿਆ ਵੀ ਮੈਂ ਦੁਬਈ ਜਾਂ ਇਰਾਕ ਵਗੈਰਾ ਜਾਊਂਗਾ, ਪਾਸਪੋਰਟ ਬਣਾਉ।
ਜੀ।
ਜੀ।
ਵੀ ਮਤਲਬ ਹੁਣ ਜੇ ਆਪਾਂ ਨਿਰਾਪੁਰਾ ਵੀ ਕਹੀਏ ਵੀ ਪੈਸਾ ਨਾ, ਪੈਸਾ ਵੀ ਕੋਈ ਸਾਰੀ ਚੀਜ਼ ਨਹੀਂ ਹੈ, ਬੰਦਾ ਬੰਦੇ ਦਾ ਤੰਦਰੁਸਤ ਹੋਣਾ ਵੀ ਜ਼ਰੂਰੀ ਆ।
ਨਹੀਂ ਹੈ। ਜੀ।
ਜੇ ਤੁਸੀਂ ਤੰਦਰੁਸਤ ਹੋ ਤਾਂ ਤੁਹਾਨੂੰ ਤੰਗੀ ਤੁਰਸੀ ਵੀ ਵਧੀਆ ਲੱਗੂਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ।
ਸਰੀਰਕ ਤੌਰ ਤੇ ਬੰਦਾ ਤੰਦਰੁਸਤ ਹੋਣਾ ਚਾਹੀਦਾ। ਜੇ ਤੁਸੀਂ ਤੰਦਰੁਸਤ ਨਹੀਂ ਤਾਂ ਤੁਹਾਡੇ ਪੈਸੇ ਨੇ ਕੁਛ ਨਹੀਂ ਕਰਨਾ, ਤੁਹਾਨੂੰ ਖੁਸ਼ੀ ਨਹੀਂ ਮਿਲ ਸਕਦੀ।
ਬਿਲਕੁਲ। ਨਹੀਂ।
ਚਲੋ ਮੈਂ ਉਹਨਾਂ ਦੇ ਕਹਿਣ ਤੇ ਫੌਜ 'ਚ ਭਰਤੀ ਹੋ ਗਿਆ।
ਜੀ।
ਜਦੋਂ ਹੁਣ ਮੈਂ ਭਰਤੀ ਹੋ ਕੇ ਤਾਂ ਚਲਿਆ ਗਿਆ ਉੱਥੇ, ਤਾਂ ਮੈਂ ਆਜ਼ਾਦ ਰਿਹਾ ਸੀਗਾ, ਟੈਕਸੀ ਚਲਾਈ ਸਾਲ ਕਲਕੱਤੇ, ਤੇ ਮੈਥੋਂ ਬੰਨਣ ਚ ਰਹਿ ਨਹੀਂ ਹੋਇਆ।
ਹਾਂਜੀ। ਆ ਫੌਜੀਆਂ ਦਾ ਡਿਸਪਲਿਨ ਹੁੰਦਾ ਉਹਨਾਂ ਦਾ।
ਡਿਸਪਲਨ ਹੁੰਦਾ ਉੱਥੇ, ਮੈਥੋਂ ਉਹ ਬਾਂਹ ਬਾਹਣ ਚ ਮਤਲਬ ਮੈਨੂੰ ਮਨਜ਼ੂਰ ਨਹੀਂ ਹੋਈ ਉਹ, ਮੈਂ ਮੇਰਾ ਮਨ ਜਾਣੀ ਲੱਗਿਆ ਨਹੀਂ।
ਹੂੰ। ਜੀ।
ਮੈਂ ਉੱਥੋਂ ਫੇਰ ਭੱਜ ਗਿਆ, ਭੱਜ ਗਿਆ ਕਿ ਮੈਂ ਫੇਰ ਕਲਕੱਤੇ ਚਲਾ ਗਿਆ।
ਠੀਕ ਹੈ ਜੀ। ਦੋਸਤੋ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਦੋਸਤ gurmeethathur। ਤੇ ਦੋਸਤੋ ਅੱਜ ਵਾਲੀ video ਬਹੁਤ ਹੀ ਖਾਸ ਹੋਣ ਵਾਲੀ ਆ, ਤੁਸੀਂ video ਬਿਲਕੁਲ ਵੀ ਸਕਿੱਪ ਨਾ ਕਰਿਓ। ਅੱਜ ਆਪਾਂ ਸਿੱਖਣਾ ਜ਼ਿੰਦਗੀ ਜਿਉਣ ਦਾ ਤਰੀਕਾ, ਤੇ ਅੱਜ ਦੀ ਮੁਲਾਕਾਤ ਆਪਾਂ ਕਰਨ ਜਾ ਰਹੇ ਹਾਂ ਇੱਕ ਸੱਤਰ ਸਾਲ ਦੇ ਨੌਜਵਾਨ ਨਾਲ। ਦੋਸਤੋ ਹਰ ਇੱਕ ਬੰਦੇ ਨੂੰ ਰੱਬ ਜ਼ਿੰਦਗੀ ਜਿਉਣ ਲਈ ਧਰਤੀ ਤੇ ਭੇਜਦਾ। ਕਿਹਾ ਜਾਂਦਾ ਵੀ ਜ਼ਿੰਦਗੀ ਦੇ ਤਿੰਨ ਪੜਾਅ ਆਉਂਦੇ ਨੇ। ਕਹਿੰਦੇ ਸਭ ਤੋਂ ਪਹਿਲਾਂ ਆਉਂਦਾ ਬਚਪਨ, ਜਦੋਂ ਬੇਫਿਕਰੀਆਂ ਹੁੰਦੀਆਂ, ਨਿੱਕੀਆਂ ਨਿੱਕੀਆਂ ਗੱਲਾਂ ਤੇ ਬੰਦਾ ਖੁਸ਼ ਹੁੰਦਾ, ਕੋਈ ਪਰਵਾਹ ਨਹੀਂ ਹੁੰਦੀ ਦੁਨੀਆਂਦਾਰੀ ਦੀ, ਮਿੱਟੀ ਨਾਲ ਦੋਸਤੀ ਹੁੰਦੀ ਆ, ਛੋਟੇ ਛੋਟੇ ਖਿਡੌਣਿਆਂ ਨਾਲ ਯਾਰੀ ਹੁੰਦੀ ਆ। ਤੇ ਉਸ ਤੋਂ ਬਾਅਦ ਅਗਲਾ ਪੜਾਅ ਆਉਂਦਾ ਜ਼ਿੰਦਗੀ ਦਾ, ਕਹਿੰਦੇ ਜਵਾਨੀ। ਬਚਪਨ ਚਲਿਆ ਜਾਂਦਾ ਤੇ ਜਵਾਨੀ ਆ ਜਾਂਦੀ ਆ, ਤੇ ਜਵਾਨੀ 'ਚ ਬੰਦੇ ਕੋਲੇ ਹੁੰਦਾ ਨਵਾਂ ਜੋਸ਼, ਨਵਾਂ ਖੂਨ ਤੇ ਨਵੀਂ ਤਾਕਤ। ਉਹਨੂੰ ਮਾਣ ਹੁੰਦਾ ਆਪਦੇ ਜ਼ੋਰ ਤੇ, ਤੇ ਉੱਡਿਆ ਫਿਰਦਾ, ਸਰੀਰ 'ਚ ਫੁਰਤੀ ਹੁੰਦੀ ਆ। ਤੇ ਫਿਰ ਜਵਾਨੀ ਵੀ ਸਾਥ ਛੱਡ ਜਾਂਦੀ ਆ। ਆਪਣੇ ਸਮਾਜ 'ਚ ਦੁਨੀਆ ਤੇ ਮੰਨਿਆ ਜਾਂਦਾ ਕਿ ਸੱਠ ਕੁ ਸਾਲ ਤੋਂ ਬਾਅਦ ਬੰਦੇ ਤੇ ਬੁਢਾਪਾ ਆ ਜਾਂਦਾ। ਇਹ ਪੜਾਅ ਜ਼ਿੰਦਗੀ ਦਾ ਉਹ ਪੜਾਅ ਜਦੋਂ ਬਚਪਨ ਵੀ ਸਾਥ ਛੱਡ ਜਾਂਦਾ ਤੇ ਜਵਾਨੀ ਵੀ ਸਾਥ ਛੱਡ ਜਾਂਦੀ ਆ। ਤੇ ਉਦੋਂ ਬੰਦੇ ਦੇ ਪੱਲੇ ਨਾ ਤਾਂ ਚੁਸਤੀ ਫੁਰਤੀ ਹੁੰਦੀ ਆ, ਤੇ ਨਾ ਹੀ ਉਹਦੀ ਸਿਹਤ ਤਕੜੀ ਰਹਿੰਦੀ ਆ, ਨਾ ਉਹਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੇ ਖੁਸ਼ੀ ਮਿਲਦੀ ਆ। ਫਿਰ ਸਿਰਫ ਉਹਦੇ ਕੋਲੇ ਕੀ ਰਹਿ ਜਾਂਦਾ? ਇੱਕ ਬੋਝਲ ਤੇ ਬੁੱਢਾ ਸਰੀਰ, ਤੇ ਨਾਲ ਉਹਦੇ ਕੋਲੇ ਸੋਚਾਂ, ਫਿਕਰਾਂ ਤੇ ਨਾਲ ਬਹੁਤ ਸਾਰੀਆਂ ਸਰੀਰਕ ਬਿਮਾਰੀਆਂ। ਤੇ ਇਹ ਸਮਾਂ ਜ਼ਿੰਦਗੀ ਦਾ ਸਭ ਤੋਂ ਔਖਾ ਸਮਾਂ ਹੁੰਦਾ, ਤੇ ਫਿਰ ਬੰਦਾ ਮੰਜੇ ਤੇ ਬੈਠ ਕੇ ਬੁਢਾਪੇ ਨੂੰ ਲੰਘਾਉਂਦਾ। ਤੇ ਦੋਸਤੋ ਅੱਜ ਵਾਲੀ ਮੁਲਾਕਾਤ ਜਿਨ੍ਹਾਂ ਸੱਜਣਾਂ ਨਾਲ ਆਪਾਂ ਕਰਨ ਜਾ ਰਹੇ ਹਾਂ, ਮੈਂ ਤੁਹਾਨੂੰ ਦੱਸਿਆ ਕਿ ਸੱਤਰ ਸਾਲ ਦੇ ਇੱਕ ਨੌਜਵਾਨ ਨਾਲ। ਮੇਰਾ ਖਿਆਲ ਮੇਰਾ ਨੌਜਵਾਨ ਸ਼ਬਦ ਵੀ ਇੱਥੇ ਗਲਤ ਸਾਬਤ ਹੋਊਗਾ, ਕਿਉਂਕਿ ਇਹਨਾਂ ਕੋਲੇ ਬਚਪਨ ਵੀ ਹਜੇ ਹੈਗਾ, ਜਵਾਨੀ ਵੀ ਹੈਗੀ ਆ, ਬੁਢਾਪਾ ਤਾਂ ਉਮਰ ਦੇ ਹਿਸਾਬ ਨਾਲ ਚਲੋ ਇਹਨਾਂ ਨੇ ਪ੍ਰਵੇਸ਼ ਕਰ ਲਿਆ, ਸੱਠ ਨੂੰ ਪਾਰ ਕਰ ਗਏ ਨੇ। ਤੇ ਆਪਾਂ ਕਰਾਂਗੇ ਗੱਲਬਾਤ ਅੱਜ ਪਿੰਡ ਹਠੂਰ ਤੋਂ ਹੀ ਸਰਦਾਰ ਹਰਨੇਕ ਸਿੰਘ ਜੀ ਹੁਣਾਂ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਵੀਆਂ ਨਵੀਆਂ ਰੌਚਕ ਦਿਲਚਸਪ ਗੱਲਾਂ ਕਰਾਂਗੇ, video ਪੂਰੀ ਦੇਖਿਓ, ਜ਼ਿੰਦਗੀ ਜਿਉਣ ਦੇ ਤਰੀਕੇ ਤਜਰਬੇ ਇਹਨਾਂ ਕੋਲੋਂ ਸਿੱਖਾਂਗੇ ਆਪਾਂ।
ਸਭ ਤੋਂ ਪਹਿਲਾਂ ਤਾਂ ਹਰਨੇਕ ਸਿੰਘ ਜੀ, ਉਮਰ ਕਿੰਨੀ ਆ ਤੁਹਾਡੀ?
ਮੇਰੀ ਜੀ ਉਮਰ ਹੁਣ ਵੀ ਇਸ ਟਾਈਮ ਸੱਤਰ ਸਾਲ, ਉਣਹੱਤਰਵਾਂ ਚੱਲ ਰਿਹਾ, ਜਾਣੀ ਸੱਤਰ ਪੂਰੇ ਸ਼ੁਰੂ ਹੋਣ ਵਾਲੇ।
ਯਾਨੀ ਸੱਤਰ ਸਾਲ, ਹਾਂ ਸੱਤਰ ਪੂਰੇ ਹੋਣ ਵਾਲੇ ਆ।
ਹਾਂ ਹਾਂਜੀ ਹਾਂਜੀ
ਤੇ ਜਿਵੇਂ ਮੈਂ ਦੱਸਿਆ ਵੀ ਸੱਠ ਤੋਂ ਬਾਅਦ ਕਹਿੰਦੇ ਬੰਦਾ ਬੁਢਾਪੇ 'ਚ ਐਂਟਰ ਕਰ ਜਾਂਦਾ, ਤੇ ਜੇ ਆਪਾਂ ਉਹ ਗਿਣਤੀ ਮਿਣਤੀ ਵਾਲਾ ਹਿਸਾਬ ਲਾਈਏ ਤਾਂ ਬੁਢਾਪੇ 'ਚ ਐਂਟਰੀ ਹੋ ਗਈ ਆ,
ਹਾਂਜੀ ਹਾਂਜੀ ਐਂਟਰੀ ਹੁਣ ਦੇ ਜ਼ਮਾਨੇ ਦੇ ਹਿਸਾਬ ਨਾਲ ਤਾਂ ਐਂਟਰੀ ਹੋ ਗਈ, ਹੋ ਚੁੱਕੀ ਹੈ।
ਐਂਟਰੀ ਹੋ ਗਈ ਆ। ਪਰ ਮੈਂ ਉਹ ਫੇਰ ਕਹਿਣਾ ਵੀ ਚਿੱਟੇ ਵਾਲਾਂ ਨੂੰ ਦੇਖ ਕੇ ਮੈਨੂੰ ਲੱਗਦਾ ਵੀ ਮੈਂ ਤੁਹਾਨੂੰ ਬੁਢਾਪੇ 'ਚ ਐਂਟਰ ਹੋਇਆ ਮੰਨ ਨਹੀਂ ਸਕਦਾ।
ਹਾਂ ਜੀ
ਜਿਵੇਂ ਸ਼ੁਰੂਆਤੀ ਦੌਰ ਦੇ ਵਿੱਚ ਆਪਾਂ ਨੂੰ ਬਚਪਨ ਦੇ ਵਿੱਚ ਹੀ ਪਹਿਲਾਂ ਸਕੂਲਾਂ 'ਚ ਭੇਜਿਆ ਜਾਂਦਾ, ਪੜ੍ਹਾਈ ਲਈ ਭੇਜਿਆ ਜਾਂਦਾ।
ਹਾਂਜੀ।
ਤੁਸੀਂ ਵੀ ਗਏ ਹੋਵੋਗੇ ਸਕੂਲ 'ਚ, ਕਿੰਨੀ ਪੜ੍ਹਾਈ ਕੀਤੀ ਹੈ ਤੁਸੀਂ?
ਮੈਂ ਜੀ ਮੈਟ੍ਰਿਕ ਪਾਸ ਹਾਂ ਜੀ।
ਮੈਟ੍ਰਿਕ ਪਾਸ ਹੋ?
ਹਾਂਜੀ, ਹਾਈ ਸੈਕਿੰਡ ਡਿਵੀਜ਼ਨ ਵਿੱਚ ਮੈਟ੍ਰਿਕ ਪਾਸ।
ਮੈਟ੍ਰਿਕ ਪਾਸ ਹੋ, ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ, ਭੈਣ ਭਰਾਵਾਂ 'ਚ, ਮਾਂ ਬਾਪ ਜਾਂ ਕੌਣ ਕੌਣ ਨੇ?
ਦੇਖੋ ਜੀ, ਮਾਤਾ ਪਿਤਾ ਤਾਂ ਆਪਣੇ ਹੈ ਨਹੀਂ, ਪਿਤਾ ਦੀ ਡੈਥ ਹੋਏ ਨੂੰ ਤਾਂ ਬਹੁਤ ਦੇਰ ਹੋ ਗਈ ਆ।
ਹਾਂਜੀ, ਠੀਕ ਹੈ ਜੀ।
ਮੇਰੀ ਉਮਰ ਪੱਚੀ ਸਾਲ ਸੀ ਉਦੋਂ, ਅਤੇ ਮਾਤਾ ਨੂੰ ਆਪਣੇ ਨੂੰ ਵੀ ਹੋ ਗਏ ਛੇ ਸੱਤ ਸਾਲ, ਦੋ ਹਜ਼ਾਰ ਸਤਾਰਾਂ 'ਚ ਮਾਤਾ ਦੀ ਵੀ ਡੈਥ ਹੋ ਗਈ।
ਜੀ ਜੀ
ਹਾਂਜੀ, ਬਾਕੀ ਆਪਣੇ ਦੋ ਭੈਣਾਂ ਮੇਰੀਆਂ ਹੈਗੀਆਂ।
ਜੀ
ਮੇਰਾ ਇੱਕ ਭਰਾ ਛੋਟਾ, ਉਹ ਮੈਥੋਂ ਹੈਗਾ ਫੌਜ 'ਚੋਂ ਪੈਨਸ਼ਨ ਆਇਆ, ਉਹ ਹੈਗਾ ਨਾਭੇ ਰਹਿੰਦਾ ਵਾ ਮਤਲਬ।
ਜੀ, ਠੀਕ ਹੈ ਜੀ।
ਹਾਂਜੀ, ਅਤੇ ਬੱਚੇ ਦੇਖੋ ਜੀ, ਮੇਰੇ ਦੋ ਲੜਕੀਆਂ, ਇੱਕ ਲੜਕੀ ਮੇਰੀ ਵਿਆਹੀ ਆ, ਤਾਂ ਦੋਨੇ ਹੀ ਲੜਕੀਆਂ ਵਿਆਹੀਆਂ ਵੀਆਂ।
ਤੇ ਅੱਗੇ ਬੱਚਿਆਂ 'ਚ ਤੁਹਾਡੇ? ਜੀ ਜੀ
ਇੱਕ ਮੇਰੀ ਲੜਕੀ ਸੁਧਾਰ ਪਿੰਡ ਵਿਆਹੀ ਵੀ ਆ, ਉਹ ਪੜ੍ਹਾਈ ਉਹਦੀ ਵਧੀਆ, ਟ੍ਰਿਪਲ ਐਮ ਏ ਉਹਨੇ ਕਰੀ ਵੀ ਆ।
ਜੀ ਜੀ
ਅਤੇ ਇੱਕ ਲੜਕੀ ਛੋਟੀ ਆਪਣੀ M S C science college Jagraon ਤੋਂ ਉਹਨੇ ਕਰੀ, ਐਮ ਐਸ ਸੀ ਕਰੀ ਵੀ ਆ, ਅਤੇ ਉਹ ਕੈਨੇਡਾ 'ਚ ਮਤਲਬ ਉਹ ਵੀ ਵਿਆਹੀ ਵੀ ਆ, ਸ਼ਾਦੀਸ਼ੁਦਾ।
ਜੀ ਜੀ ਜੀ, ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਆਪਾਂ ਜੀ ਆਪਣੀ ਜ਼ਿੰਦਗੀ ਨੂੰ ਚਲਾਉਣ ਦੇ ਲਈ ਪੈਸਾ ਕਮਾਉਣਾ ਜ਼ਰੂਰੀ ਮੰਨਿਆ ਜਾਂਦਾ, ਮਤਲਬ ਹਰ ਬੰਦੇ ਨੂੰ ਦੁਨੀਆਂਦਾਰੀ 'ਚ ਪੈਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਫਿਰ ਮਤਲਬ ਮਤਲਬ ਘਰ ਦੇ ਕੰਮਕਾਰ ਸੀ ਜਿਹੜੇ ਪਿਛਲੇ ਪਿਤਾ ਪੁਰਖੀ ਕਿੱਤਾ ਸੀ ਕੋਈ, ਜਾਂ ਫਿਰ ਤੁਸੀਂ ਕਿਹੜਾ ਕਿੱਤਾ ਜਿਹੜਾ ਜਵਾਨੀ 'ਚ ਸ਼ੁਰੂ ਕੀਤਾ, ਜਾਂ ਉਹ ਕੀ ਕੀ ਕੰਮ ਨੇ ਜਿਹੜੇ ਤੁਸੀਂ ਪਹਿਲਾਂ ਕੀਤੇ ਹੋਏ ਨੇ?
ਦੇਖੋ ਜੀ, ਮੇਰਾ ਤਾਂ ਪਹਿਲਾਂ ਤੋਂ ਹੀ ਜਿਹੜਾ ਸੀਗਾ ਸ਼ੌਂਕ ਸੀਗਾ ਡਰਾਈਵਰੀ ਵਿੱਚ ਸੀ ਵੀ, ਕਿਉਂਕਿ ਇੱਕ ਤਾਂ ਸਾਡੇ ਆਪਦੇ ਟਰਾਂਸਪੋਰਟਰ ਸੀਗੇ ਪਹਿਲਾਂ ਤੋਂ ਲੈ ਕੇ, ਅਸੀਂ ਬਾਹਰ ਚੋਂ ਸਾਡੇ ਪਿਤਾ ਪਿਤਾ ਜੀ ਸਾਡੇ ਉਹ ਬਾਹਰ ਚੋਂ ਮਤਲਬ ਆਏ ਕਰਕੇ ਉਹ ਦਿਮਾਗ ਸੀ ਜਿਹੜਾ, ਉਹ ਗੱਡੀ ਆਪਦੀਆਂ ਸੀਗੀਆਂ ਵੀ ਆਪਦੇ ਵੱਡੇ ਹੋ ਕੇ ਉਹ ਗੱਡੀਆਂ ਹੀ ਚਲਾਵਾਂਗੇ ਜਾਂ ਸਿੱਖਾਂਗੇ, ਮਤਲਬ ਚਾਅ ਹੁੰਦਾ ਵੀ ਆਪ ਆਪਦੇ ਸਾਡੇ ਟਰੱਕ ਆ ਸਾਡੇ, ਅਤੇ ਉਹਦੇ ਕਰਕੇ ਜਿਹੜਾ ਮਤਲਬ ਸ਼ੌਂਕ ਸੀਗਾ ਉਹ ਡਰਾਈਵਰੀ ਕਰਨ ਦੇ ਵਿੱਚ ਹੀ ਸੀ ਵੀ ਡਰਾਈ ਵੀ ਡਰਾਈਵਰੀ ਕਰਨੀ ਹੈ ਮਤਲਬ।
ਠੀਕ ਹੈ ਜੀ। ਠੀਕ ਜੀ, ਚਾਅ ਹੁੰਦਾ ਜਿਵੇਂ ਆਪਾਂ ਨੂੰ। ਹਾਂਜੀ, ਠੀਕ ਹੈ ਜੀ। ਡਰਾਈਵਰੀ ਕਰਨੀ ਹੈ।
ਹਾਂਜੀ,
ਤੁਸੀਂ ਡਰਾਈਵਰੀ ਕੀਤੀ ਵੀ ਫਿਰ,
ਡਰਾਈਵਰੀ ਕਰੀ ਜੀ ਚਾਲੀ ਸਾਲ।
ਮਤਲਬ ਟਰੱਕ ਚਲਾਏ ਜਾਂ ਕਿਸੇ ਮਹਿਕਮੇ 'ਚ ਚਲਾਈ ਗੱਡੀ ਕੋਈ?
ਦੇਖੋ ਜੀ, ਮੈਂ ਪਹਿਲਾਂ ਤਾਂ ਛੇ ਸਾਲ ਕਲਕੱਤੇ ਟੈਕਸੀ ਚਲਾਈ ਹੈ। ਪਹਿਲਾਂ ਮੈਂ ਟਰੱਕ ਸਿੱਖਿਆ ਜੀ ਯੂਪੀ 'ਚ ਜਾ ਕੇ, ਆਪਦੇ ਚਾਚੇ ਤਾਏ ਦੀਆਂ ਗੱਡੀਆਂ ਸੀ ਸਾਡੇ ਤੇ ਜਿਵੇਂ ਸਾਡੇ।
ਉਹ ਕਿਹੜੀ ਉਮਰ ਸੀ ਜਦੋਂ ਤੁਸੀਂ ਯੂਪੀ ਟਰੱਕ ਸਿੱਖੇ ਜਾ ਕੇ?
ਉਦੋਂ ਮੇਰੀ ਉਮਰ ਸੀਗੀ ਸਾਰੀ ਆਪਣੇ ਲਾ ਲਓ ਵੀ ਛਪੰਜਾ ਦਾ ਬਰਥ ਆ ਮੇਰਾ ਤੇ ਸੰਨ ਚੁਹੱਤਰ ਚੁਹੱਤਰ ਚ
ਜੀ। ਚੁਹੱਤਰ ਤੁਸੀਂ ਉੱਥੇ ਜਾ ਕੇ ਟਰੱਕ ਸਿੱਖਣਾ ਸ਼ੁਰੂ।
ਟਰੱਕ ਮੈਂ ਹਾਂਜੀ ਸਿੱਖਿਆ। ਅੱਠ ਨੌ ਮਹੀਨੇ ਮੈਂ ਟਰੱਕ ਤੇ ਰਿਹਾ ਆਪਦੇ ਤਾਏ ਦੇ ਲੜਕੇ ਨਾਲ, ਤੇ ਉਹ ਗੱਡੀ ਫਿਰ ਚਲੋ ਮੈਂ ਸਿੱਖ ਗਿਆ।
ਜੀ। ਹਾਂਜੀ।
ਸਿੱਖਣ ਤੋਂ ਬਾਅਦ ਕੀ ਹੋਇਆ, ਸਾਡੇ ਮਾਸੀ ਜੀ ਕਲਕੱਤੇ ਰਹਿੰਦੇ ਸੀਗੇ, ਉਹ ਕਹਿੰਦੇ ਵੀ ਜਿਹੜਾ ਟਰੱਕਾਂ ਦਾ ਕੰਮ ਹੈ ਇਹ ਔਖਾ ਹੁੰਦਾ, ਹੈਵੀ ਕੰਮ ਹੁੰਦਾ, ਵੀ ਇਹ ਨਸ਼ੇ ਨੁਸ਼ਾ ਨਾ ਕਰਨ ਲੱਗ ਜੇ, ਵੀ ਇਹਨੂੰ ਤੁਸੀਂ ਸਾਡੇ ਕੋਲੇ ਭੇਜ ਦਿਓ, ਵੀ ਸਾਡੇ ਕੋਲੇ ਟੈਕਸੀ ਦਾ ਕੰਮ ਥੋੜ੍ਹਾ ਜਿਹਾ ਰੈਲਾ ਵੀ ਸਾਡੇ ਕੋਲੇ ਰਹੂਗਾ, ਟੈਕਸੀ ਚਲਾਈ ਜਾਓ।
ਜੀ। ਜੀ। ਵੀ ਨਾਲੇ ਡਰਾਈਵਰੀ ਵਾਲਾ ਮਨ ਪੂਰਾ ਹੋ ਜੂ ਇਹਦਾ ਤੇ ਨਾਲੇ ਇਹਦਾ ਖਹਿੜਾ ਛੁੱਟ ਜੂ ਇੱਧਰੋਂ।
ਹਾਂ ਜੀ ਹਾਂ, ਵੀ ਨਾਲੇ ਵੀ ਨਾਲੇ ਉਹ ਚਲੋ ਵੀ ਜਿਵੇਂ ਆਮ driver ਹੁੰਦੇ ਵੀ ਨਸ਼ਾ ਕਰਦੇ ਆ, ਤੇ ਵੀ ਇਹ ਚੱਲ ਨਸ਼ੇ ਨੁਸ਼ੇ ਤੋਂ ਬਚ ਜੂਗਾ।
ਕਰਦੇ ਆ। ਹਾਂਜੀ।
ਤੇ ਫਿਰ ਮੈਂ ਉੱਥੋਂ ਮਤਲਬ ਤਿੰਨ ਅਗਸਤ ਨੂੰ ਮੈਂ ਕਲਕੱਤੇ ਚਲਾ ਗਿਆ, ਉੱਥੋਂ ਯੂਪੀ ਚੋਂ ਹੀ।
ਜੀ।
ਫਿਰ ਉੱਥੇ ਮੈਂ ਜਾ ਕੇ ਚਲੋ ਲਾਇਸੈਂਸ ਬਣਾ ਲਿਆ, ਸਾਲ ਸਾਰਾ ਮੈਂ ਟੈਕਸੀ ਵੀ ਚਲਾ ਲਈ।
ਠੀਕ ਹੈ ਜੀ।
ਟੈਕਸੀ ਚਲਾਉਣ ਤੋਂ ਬਾਅਦ ਕੀ ਹੋਇਆ, ਮੈਂ ਪਿੰਡ ਆਇਆ।
ਹਾਂਜੀ।
ਪਿੰਡ ਆਇਆ ਤਾਂ ਮੈਂ ਆਖਿਆ ਸੋਚਿਆ ਵੀ ਮੈਂ ਦੁਬਈ ਜਾਂ ਇਰਾਕ ਵਗੈਰਾ ਜਾਊਂਗਾ, ਪਾਸਪੋਰਟ ਬਣਾਉ।
ਜੀ।
ਤਾਂ ਚਲੋ ਸਾਡਾ ਮਾਸੜ ਜੀ ਫੌਜ ਚੋਂ ਸੀ, ਉਹ ਪੈਨਸ਼ਨ ਆਏ ਵੇ ਸੀਗੇ, ਉਹ ਛੁੱਟੀ ਆਏ ਵੇ ਸੀ ਇੱਥੇ ਠੂਰ ਸਾਡੇ ਆਪਣੇ ਮਿਲਣ ਆ ਗਏ।
ਜੀ।
ਉਹ ਕਹਿੰਦੇ ਵੀ ਤੂੰ ਰੋਡ ਉੱਥੇ ਬਾਹਰ ਨਾ ਜਾ ਵੀ ਮਤਲਬ ਦੁਬਈ ਵਗੈਰਾ, ਕਈ ਵਾਰ ਏਜੰਟ ਧੋਖਾ ਕਰ ਜਾਂਦੇ ਆ ਵੀ ਜਿਹੜਾ ਤੇਰੇ ਕੋਲ ਦੋ ਤਿੰਨ ਹਜ਼ਾਰ ਰੁਪਇਆ ਖਰਾਬ ਕਰ ਲੇਗਾ, ਵੀ ਤੂੰ ਫੌਜ 'ਚ ਭਰਤੀ ਹੋ ਜਾ, ਵੀ ਘਰੇ ਤੰਗੀ ਆ, ਵੀ ਗੁਜ਼ਾਰਾ ਘਰ ਦਾ ਚੱਲਣ ਲੱਗ ਜੂ।
ਹਾਂਜੀ। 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 ਮਤਲਬ ਘਰਦਿਆਂ ਦਾ ਮਨ ਸੀ ਤੈਨੂੰ ਫੌਜ 'ਚ ਭੇਜ ਦਈਏ।
ਨਾ ਘਰ ਦਾ ਮਨ ਨਹੀਂ ਸੀ ਜਾਣੀ ਸਾਡੇ ਮਾਸੜ ਜੀ ਦੇ ਕਹਿਣ ਦੇ ਉੱਤੇ ਵੀ ਉਹ ਕਹਿੰਦੇ ਵੀ ਘਰੇ ਗੁਜ਼ਾਰਾ ਚੱਲਣ ਲੱਗ ਜੂਗਾ, ਵੀ ਉੱਧਰ ਕੀ ਪਤਾ ਏਜੰਟ ਕਦੋਂ ਭੇਜੇ ਨਾ ਭੇਜੇ, ਮਤਲਬ ਪੈਸੇ ਦੋ ਤਿੰਨ ਹਜ਼ਾਰ ਖਰਾਬ ਕਰ ਲੇਗਾ, ਤੇ ਵੀ ਤੂੰ ਮਤਲਬ ਫੌਜ 'ਚ ਭਰਤੀ ਹੋ ਜਾ।
ਹਾਂਜੀ। ਹਾਂ। ਜੀ।
ਚਲੋ ਮੈਂ ਉਹਨਾਂ ਦੇ ਕਹਿਣ ਤੇ ਫੌਜ 'ਚ ਭਰਤੀ ਹੋ ਗਿਆ।
ਜੀ।
ਜਦੋਂ ਹੁਣ ਮੈਂ ਭਰਤੀ ਹੋ ਕੇ ਤਾਂ ਚਲਿਆ ਗਿਆ ਉੱਥੇ, ਤਾਂ ਮੈਂ ਆਜ਼ਾਦ ਰਿਹਾ ਸੀਗਾ, ਟੈਕਸੀ ਚਲਾਈ ਸਾਲ ਕਲਕੱਤੇ, ਤੇ ਮੈਥੋਂ ਬੰਨਣ 'ਚ ਰਹਿ ਨਹੀਂ ਹੋਇਆ।
ਹਾਂਜੀ। ਆ ਫੌਜੀਆਂ ਦਾ ਡਿਸਪਲਿਨ ਹੁੰਦਾ ਉਹਨਾਂ ਦਾ।
ਡਿਸਪਲਨ ਹੁੰਦਾ ਉੱਥੇ, ਮੈਥੋਂ ਉਹ ਬਾਂਹ ਬਾਹਨ 'ਚ ਮਤਲਬ ਮੈਨੂੰ ਮਨਜ਼ੂਰ ਨਹੀਂ ਹੋਈ ਉਹ, ਮੈਂ ਮੇਰਾ ਮਨ ਜਾਣੀ ਲੱਗਿਆ ਨਹੀਂ।
ਹੂੰ। ਜੀ।
ਮੈਂ ਉੱਥੋਂ ਫੇਰ ਭੱਜ ਗਿਆ, ਭੱਜ ਗਿਆ ਕਿ ਮੈਂ ਫੇਰ ਕਲਕੱਤੇ ਚਲਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਲਕੱਤਿਓਂ ਚਲੋ ਮੈਨੂੰ ਫੜ ਵੀ ਲੈ ਆਏ ਸੀ ਫੇਰ ਪੁਲਿਸ ਵਾਲੇ, ਉੱਥੋਂ ਫੌਜ ਵਾਲੇ ਵੀ ਲੈ ਗਏ, ਪਰ ਮੈਂ ਉਦੋਂ ਬਾਅਦ ਫੇਰ ਨਾਂ ਕਟਾ ਕੇ ਮੈਂ ਉੱਥੇ ਕਲਕੱਤੇ ਫੇਰ ਟੈਕਸੀ ਚਲਾਉਂਦਾ ਰਿਹਾ।
ਹਾਂਜੀ।
ਯਾਨੀ ਸੰਨ ਇਕਿਆਸੀ ਤੱਕ ਮੈਂ ਫਿਰ ਉੱਥੇ ਟੈਕਸੀ ਚਲਾਈ।
ਟੈਕਸੀ ਚਲਾਈ।
ਹਾਂ, ਛੇ ਸਾਲ ਯਾਨੀ ਕੁੱਲ ਮਿਲਾ ਕੇ ਛੇ ਸਾਲ ਮੈਂ ਟੈਕਸੀ ਚਲਾਈ ਕਲਕੱਤੇ ਸ਼ਹਿਰ 'ਚ, ਦੇਖ ਲਓ ਸਾਰੇ।
ਜੀ। ਜੀ।
ਚਲੋ ਉਸ ਤੋਂ ਬਾਅਦ ਫਿਰ ਮੇਰਾ ਕੋਈ ਸਬੱਬ ਇਹੋ ਜਿਹਾ ਬਣ ਗਿਆ ਇੱਥੇ ਆਉਣ ਦਾ, Punjab 'ਚ ਆਉਣਾ ਪਿਆ, ਮੇਰੇ ਭਣੋਈਏ ਦੀ ਮਤਲਬ ਡੈਥ ਹੋ ਗਈ।
ਜੀ।
ਤਾਂ ਉਸ ਤੋਂ ਬਾਅਦ ਫਿਰ ਮੈਂ ਟਰੱਕ 'ਤੇ ਲੱਗ ਗਿਆ, ਇੱਥੇ ਸੈਕਿੰਡ ਡਰਾਈਵਰੀ ਕਰਨ ਲੱਗ ਗਿਆ ਆਪਦੇ ਮਾਮੇ ਨਾਲ।
ਠੀਕ ਹੈ ਜੀ।
ਮਾਮਾ ਮੇਰਾ ਲੱਗ ਗਿਆ roadways 'ਚ, ਅਤੇ ਉਹ ਮੈਂ ਫਸਟ ਡਰਾਈਵਰੀ ਕਰਨ ਲੱਗ ਗਿਆ ਫਿਰ।
ਜੀ।
ਹਾਂ, ਫਿਰ ਉਸ ਤੋਂ ਬਾਅਦ ਚਲੋ ਮੈਂ ਟਰੱਕ ਚਲਾਇਆ ਬਹੁਤ, ਸੰਨ ਛਿਆਨਵੇਂ ਸਤਾਨਵੇਂ ਤੱਕ ਮੈਂ ਟਰੱਕ ਚਲਾਇਆ।
ਜੀ।
ਉਸ ਤੋਂ ਬਾਅਦ roadways ਦੀਆਂ ਪੋਸਟਾਂ ਨਿਕਲੀਆਂ, ਮੈਂ ਮੈਟ੍ਰਿਕ ਪਾਸ ਸੀਗਾ, ਉਹ ਕਹਿੰਦੇ ਅੱਠ ਪਾਸ ਬੰਦਾ ਚਾਹੀਦਾ ਅਤੇ ਲਾਇਸੈਂਸ ਹੋਵੇ ਪੰਜ ਸਾਲ ਪੁਰਾਣਾ, ਅਤੇ ਮੇਰਾ ਤਾਂ ਜ਼ਿਆਦਾ ਸੀ, ਅਤੇ ਉਹ ਮੈਂ ਚਲੋ ਟਰਾਈ ਮਾਰੀ, ਮੇਰਾ ਉੱਧਰ roadways 'ਚ ਕੰਮ ਬਣ ਗਿਆ।
ਹਾਂਜੀ। ਹਾਂਜੀ। ਜੀ।
roadways 'ਚ ਸਾਢੇ ਸੋਲਾਂ ਸਤਾਰਾਂ ਸਾਲ ਫਿਰ ਮੈਂ roadways 'ਚ ਮਤਲਬ ਚਲਾਈ ਬੱਸ।
ਠੀਕ ਹੈ ਜੀ।
ਹਾਂਜੀ, ਅਤੇ
ਹਾਂਜੀ। ਤੁਸੀਂ ਨਾ ਇੱਕ ਆਫ the camera ਇੱਕ ਮੈਂ ਗੱਲ ਦੱਸੀ ਸੀ ਫੌਜ ਦੀ, ਮਤਲਬ ਉਹ ਬੜਾ ਰੌਚਕ ਸੀਗਾ ਉਹ ਉਹ ਥੋੜ੍ਹਾ ਜਿਹਾ ਮੈਨੂੰ ਐਕਸਪਲੇਨ ਕਰੋ ਕਿਵੇਂ ਸੀਗਾ ਉਹ ਸਾਰਾ।
ਹਾਂਜੀ ਹਾਂਜੀ ਉਹ ਕਿਵੇਂ ਸੀਗਾ ਜੀ, ਮਤਲਬ ਮੈਂ ਫੌਜ 'ਚੋਂ ਭੱਜ ਵੀ ਆਇਆ, ਦੇਖੋ ਮੈਂ ਸਟੇਸ਼ਨ 'ਤੇ ਆ ਗਿਆ ਅਤੇ ਪਤਾ ਤਾਂ ਸੀਗਾ ਵੀ ਉਹ ਮਗਰ ਫੜਨ ਆਉਣਗੇ, ਵੀ ਮਤਲਬ ਮੇਰੇ ਹੁਣ ਸਰਕਾਰੀ ਪੱਗ ਵੀ ਰੰਗਰੂਟੀ ਵਾਲੀ ਜਿਹੜੀ ਪੱਗ ਸੀ ਉਹ ਮੇਰੇ ਸਿਰ 'ਤੇ ਉਵੇਂ ਬੰਨੀ ਸੀ, ਅਤੇ ਖਾਕੀ ਬੂਟ ਮੇਰੇ ਪਾਏ ਸੀ ਪੈਰਾਂ 'ਚ, ਉੱਥੇ ਪੀਟੀ ਸ਼ੂ ਕਹਿੰਦੇ ਉਹਨਾਂ ਨੂੰ, ਉਹ ਵੀ ਪਾਏ ਸੀ।
ਹਾਂਜੀ। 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 ਬਿਲਕੁਲ।
ਤੇ ਹੁਣ ਉਹ ਆ ਗਿਆ ਮੇਰੇ ਕੋਲ ਸਟੇਸ਼ਨ ਤੇ, ਮੈਂ ਟਿਕਟ ਲਈ ਵੀ ਸੀ, ਬੰਦਾ ਉਹ ਆ ਗਿਆ ਫੌ ਫੌਜ ਵਾਲਿਆਂ ਦਾ।
ਜੀ।
ਤੇ ਉਹ ਮੈਨੂੰ ਕਹਿੰਦਾ ਕਿ ਵੀ ਤੂੰ ਫੌਜ ਚੋਂ ਭੱਜਿਆ।
ਹਾਂਜੀ।
ਮੈਂ ਕਿਹਾ ਮੈਂ ਨਹੀਂ ਭੱਜਿਆ ਫੌਜ ਚੋਂ।
ਹਾਂਜੀ।
ਤੇ ਕਹਿੰਦੇ ਵੀ ਤੂੰ ਕੀ, ਤੇਰਾ ਨਾਂ ਕੀ ਆ?
ਹਾਂਜੀ।
ਮੈਂ ਆਖਿਆ ਮੇਰਾ ਨਾਂ ਤਾਂ ਜੀ ਨਿਰਮਲ ਸਿੰਘ ਆ।
ਹਾਂਜੀ।
ਪਿਓ ਦਾ ਨਾਮ ਮੈਂ ਕਿਹਾ ਜੀ ਫਲਾਨਾ ਸਿੰਘ ਆ। ਕਿ ਪਿੰਡ ਕਿਹੜਾ? ਮੈਂ ਗਲਤ ਪਿੰਡ ਲਿਖਾਤਾ, ਮੈਂ ਕੋਈ ਪਿੰਡ ਦੱਸਤਾ ਜਾਣੀ।
ਜੀ। ਹਾਂਜੀ।
ਤੇ ਉਹ ਕਰਦਾ ਕਰਾਉਂਦਾ ਕਹਿੰਦਾ ਵੀ ਤੂੰ ਇੱਥੇ ਕੀ ਕਰਦਾ ਸਟੇਸ਼ਨ ਤੇ? ਮੈਂ ਕਿਹਾ ਜੀ ਮੈਂ ਟਰੱਕ ਤੇ ਸੀਗਾ, ਮੈਨੂੰ driver ਲੜ ਕੇ ਲਾਹ ਗਿਆ, ਵੀ ਮੈਂ ਤਾਂ ਇੱਥੇ ਹੁਣ ਰੇਲ ਤੇ ਚੜ੍ਹ ਕੇ ਕਲਕੱਤੇ ਨੂੰ ਜਾਊਂ, ਕਲਕੱਤੇ ਦੇ ਟਰੱਕ ਸੀਗਾ, ਤੇ ਮੈਂ ਤਾਂ ਉੱਥੇ ਫੇਰ ਹੁਣ ਮਾਲਕਾਂ ਕੋਲੇ ਜਾਊਂਗਾ।
ਜੀ।
ਤੇ ਫਿਰ ਉਹ ਮੈਨੂੰ ਕਹਿੰਦਾ ਵੀ ਇਹ ਤੇਰੇ ਕੋਲੇ ਆਹ ਪੱਗ ਆ ਸਰਕਾਰੀ, ਆਹ ਫੌਜ ਦੀ ਇਹ, ਤੇ ਤੇਰੇ ਕੋਲੇ ਬੂਟ ਆਹ ਪੀਟੀ ਸ਼ੂ।
ਹੂੰ। ਹੂੰ।
ਮੈਂ ਕਿਹਾ ਜੀ ਪੀਟੀ ਸ਼ੂ ਆ ਇਹ, ਤਾਂ ਖਾਕੀ ਬੂਟ ਆ।
ਹੂੰ।
ਉਹ ਕਹਿੰਦਾ ਖਾਕੀ ਬੂਟ ਹੈ, ਪੀਟੀ ਸ਼ੂ ਹੀ ਹੁੰਦੇ। ਮੈਂ ਜੀ ਤੁਹਾਡੇ ਹੁੰਦੇ ਹੋਣੇ, ਮੈਨੂੰ ਤਾਂ ਪਤਾ ਨਹੀਂ, ਇਹ ਤਾਂ ਖਾਕੀ ਬੂਟ ਪਾਉਂਦੇ ਰਹੇ ਜਦੋਂ ਸਕੂਲ ਜਾਂਦੇ ਹੁੰਦੇ ਸੀ। ਤੇ ਕਹਿੰਦਾ ਫਿਰ ਇਹ ਤੇਰੇ ਕੋਲੇ ਕਿੱਥੋਂ ਆ ਗਿਆ ਆਹ ਸਰਕਾਰੀ ਪੱਗ ਤੇ ਆਹ ਬੂਟ ਕਿੱਥੋਂ ਆਇਆ? ਮੈਂ ਕਿਹਾ ਵੀ ਇਹ ਤਾਂ ਇੱਕ ਪਹਿਲਾਂ ਤੁਹਾਡੇ ਇੱਥੋਂ ਕੋਈ ਮੁੰਡਾ ਭੱਜਿਆ ਸੀਗਾ ਫੌਜ ਚੋਂ, ਉਹਨੇ ਮਤਲਬ ਵੀ ਮੈਨੂੰ ਕੋਈ ਸਿਆਣ ਨਾ ਲਵੇ, ਉਹ ਮੇਰਾ ਮਹਾ ਦੁਪੱਟਾ ਬੰਨ੍ਹ ਕੇ ਲੈ ਗਿਆ, ਮੇਰੀ ਰਕਾਬੀ ਪਾ ਕੇ ਲੈ ਗਿਆ, ਆਹ ਮੈਨੂੰ ਫੜਾ ਗਿਆ।
ਹੂੰ। ਹੂੰ। ਹਾਂ।
ਉਸ ਤੋਂ ਬਾਅਦ ਸਾਡਾ ਚੇਤਾ ਭੁੱਲ ਗਿਆ, ਉਹ ਉੱਤਰ ਕੇ ਚਲਿਆ ਗਿਆ। ਹੁਣ ਮੈਨੂੰ ਤਾਂ ਮੈਂ ਇਹ ਪਾਉਣੇ ਪੈਂਦੇ ਬੂਟ ਵੀ, ਜਦੋਂ ਸਗੋਂ ਤਸਮੇ ਖੋਲੋ ਕਿਤੇ ਮਹਾ ਮੰਜੇ ਤੇ ਬਹਿਣਾ ਜਾਂ ਰੋਟੀ ਖਾਣੀ ਜਾਂ ਹੋਰ ਮਹਾ, ਤੇ ਆ ਪੱਗ ਪੱਗ ਕਿੱਡੀ ਸਾਰੀ ਪੱਗ ਮਾ ਮਾ ਮਾਂ ਮੌਕਾ ਸਾਂਭ ਲਿਆ, ਹਾਜ਼ਰ ਜਵਾਬ ਬਾਹਲਾ ਮੈਂ, ਮੈਨੂੰ ਆ ਗੱਲ ਬਹੁਤ ਔੜਦੀ ਆ, ਯਾਨੀ ਗੱਲੀ ਬਾਤੀ ਮੈਂ ਉਹ ਤੋਂ ਪੈਰਾਂ ਚੋਂ ਨਿਕਲਿਆ ਨੀਗਾ।
<laughs> ਹਾਂ। ਹਾਂ। ਮੌਕਾ ਸਾਂਭ ਲਿਆ ਤੁਸੀਂ। ਜੀ। ਜੀ।
ਹਾਂ, ਫਿਰ ਉਹਨੇ ਮੇਰੇ ਮਗਰ ਦੋ ਹੋਰ ਬੰਦੇ ਸੱਦ ਕੇ ਲਾਤੇ, ਰੇਲ 'ਚ ਚੜ੍ਹਾਤੇ ਮੇਰੇ ਨਾਲ।
ਅੱਛਾ ਜੀ। ਜੀ।
ਚਲੋ ਰੇਲ 'ਚ ਭਾਈ ਉਹ ਵੀ ਹਰੇਕ ਥਾਂ ਦੇਖ ਲੈਣ ਵੀ ਕਿਤੇ ਉਤਰ ਨਾ ਜਾਵੇ, ਮੈਂ ਵੀ ਨਿਗਾਹ ਹੋਇਆ ਕਰੇ ਵੀ ਜਿਹੜਾ ਸਿਰੇ ਵਾਲਾ ਸਟੇਸ਼ਨ ਸੀਗਾ ਬਿਹਾਰ ਦੇ ਵਿੱਚ, ਉਹ ਸੀ ਯਾਨੀ ਗੋਮੋ ਜੰਕਸ਼ਨ, ਤੇ ਉੱਥੋਂ ਭਾਈ ਉਹ ਪਲੇਟਫਾਰਮ ਤੇ ਉਤਰ ਗਏ, ਮੈਂ ਰੇਲ ਦੀਆਂ ਲਾਈਨਾਂ ਵਾਲੇ ਪਾਸੇ ਉਤਰ ਗਿਆ, ਮੈਂ ਦੂਜੇ ਪਾਸੇ ਉਤਰ ਗਿਆ, ਉਹ ਉਧਰ ਲੱਭਦੇ ਫਿਰਨ, ਮੈਂ ਉਤਰ ਕੇ ਸ਼ਹਿਰ 'ਚ ਵੜ ਗਿਆ।
ਹੂੰ। ਹੂੰ। ਜੀ। ਤੁਸੀਂ ਦੂਜੇ ਪਾਸੇ ਉਤਰ ਗਏ। ਜੀ।
ਉੱਥੇ ਆ ਕੇ ਮੈਂ ਆਪਦਾ ਹੁਲੀਆ ਜਿਹਾ ਵਿਗਾੜ ਲਿਆ, ਆਪਦਾ ਦਾੜੀ ਦੂੜੀ ਦਾ ਉਸ ਤਰ੍ਹਾਂ ਫਿਰ ਆ ਕੇ ਬੇਸਿਆਣ ਹੋ ਗਿਆ।
ਜੀ।
ਉਸ ਤੋਂ ਬਾਅਦ ਮੈਂ ਭੇਤੀ ਸੀ ਪਹਿਲਾਂ ਟਰੱਕ ਤੇ ਸਿੱਖਿਆ ਸੀਗਾ, ਮੈਂ ਜੀਟੀ ਰੋਡ ਤੇ ਚਲੇ ਗਿਆ, ਉੱਥੋਂ ਟਰੱਕ ਚੜ੍ਹ ਕੇ ਮੈਂ ਮਤਲਬ ਆਪਣੇ ਇੱਧਰ Punjab 'ਚ ਆ ਗਿਆ।
ਹਾਂਜੀ। ਜੀ।
ਹਾਂ, ਇੱਥੋਂ ਚਲੋ ਮੈਂ ਦੁਬਾਰਾ ਫੇਰ ਯੂਪੀ ਚਲਾ ਗਿਆ, ਉੱਥੋਂ ਫੇਰ ਕਲਕੱਤੇ ਚਲੇ ਗਏ, ਉੱਥੇ ਫਿਰ ਉਸ ਨੂੰ ਬਾਕੀ ਪਹਿਲਾਂ ਸਾਰੀ ਦੱਸੀ ਹੋਈ ਆ ਵੀ ਐਂ ਛੇ ਸਾਲ ਟੈਕਸੀ ਚਲਾਈ।
ਜੀ।
ਹਾਂ, ਉਹ ਤੇ ਜਾਣੀ ਮੈਂ ਹਾਜ਼ਰ ਜਵਾਬ ਬਾਹਲਾ ਹੋਈ ਗੱਲ ਮਤਲਬ ਔੜਦੀ ਬਾਹਲੀ ਆ।
ਹਾਜ਼ਰ ਜਵਾਬੀ ਦਾ ਕਾਰਨ ਤਾਂ ਮੇਰੇ ਖਿਆਲ ਇਹੀ ਹੈ ਵੀ ਬੇਫਿਕਰੀ ਆ।
ਹਾਂਜੀ ਹਾਂਜੀ, ਬੇਫਿਕਰੀ ਆ ਵੀ ਮਤਲਬ ਹੋਰ ਕੋਈ ਬਾਹਲੀ ਜ਼ਿਆਦਾ ਕੋਈ ਟੈਨਸ਼ਨ ਨਹੀਂ ਹੈ ਜਾਣੀ ਕੋਈ ਕਿਸੇ ਤਰ੍ਹਾਂ ਦੀ।
ਜੀ। ਜੀ।
ਤੇ ਟੈਨਸ਼ਨ ਕਰਕੇ ਕਰਾਂ ਵੀ ਕੀ, ਉਹ ਟੈਨਸ਼ਨ ਕੋਈ ਮਸਲਾ ਤਾਂ ਹੈ ਨਹੀਂ ਹੱਲ ਕਿਸੇ ਚੀਜ਼ ਦਾ ਕੋਈ ਮਤਲਬ।
ਮਤਲਬ ਜਿਵੇਂ ਮੈਂ ਇਹ ਤੁਹਾਨੂੰ ਪੁੱਛਣਾ ਚਾਹੁੰਦਾ, ਜਿਵੇਂ ਹਰ ਕੋਈ ਬੰਦਾ ਨਾ ਮਤਲਬ ਮੱਲੋ ਮੱਲੀ ਦੁਨੀਆਂਦਾਰੀ 'ਚ ਫਸ ਜਾਂਦਾ, ਚਲੋ ਦੁਨੀਆਂਦਾਰੀ 'ਚ ਤੁਸੀਂ ਵੀ ਹੋ, ਪਰ ਫਿਰ ਵੀ ਇੱਕ ਦੌੜ ਆ ਪੈਸੇ ਦੀ, ਕਮਾਈ ਦੀ, ਕਹਿੰਦੇ ਜ਼ਿੰਦਗੀ ਸੌਖੀ ਕਰਨ ਦੀ, ਮਤਲਬ ਤੁਸੀਂ ਉਹਨੂੰ ਕਿਵੇਂ ਪਾਸੇ ਰੱਖਦੇ ਹੋ ਇਸ ਚੀਜ਼ ਤੋਂ, ਕਿਵੇਂ ਪਿੱਛੇ ਰਹੇ ਜਾਂ ਕਿਵੇਂ ਪਾਸੇ ਰਹੇ ਤੁਸੀਂ?
ਹਾਂਜੀ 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 ਹਾਂ ਹਾਂਜੀ। ਦੇਖੋ ਜੀ, ਪੈਸੇ ਦੀ ਤਾਂ ਜੋ ਲੋੜ ਆ, ਤੁਹਾਡੀ ਲੋੜਾਂ ਪੂਰੀਆਂ ਕਰਨੀਆਂ, ਪੈਸਾ ਤਾਂ ਚਾਹੀਦਾ ਹੀ ਚਾਹੀਦਾ।
ਜੀ।
ਹੁਣ ਕਈ ਵਾਰੀ ਕਈ ਬੰਦੇ ਇਹੋ ਜਿਹੇ ਵੀ ਹੈਗੇ ਆ ਵੀ ਪੈਸਾ ਇਉਂ ਵੀ ਕਹਿਣ ਲੱਗ ਜਾਂਦੇ, ਯਾਰ ਤੁਸੀਂ ਇੰਨਾ ਪੈਸਾ ਕੀ ਕਰਨਾ, ਪੈਸਾ ਤੁਸੀਂ ਹਿੱਕ 'ਤੇ ਰੱਖ ਕੇ ਲਿਜਾਣਾ।
ਜੀ।
ਪਰ ਮੈਂ ਸਮਝਦਾ ਵੀ ਜਿੰਨਾ ਚਿਰ ਬੰਦਾ ਜਿਉਂਦਾ, ਚਾਹੇ ਉਹ ਬੰਦਾ ਇਕੱਲਾ ਵੀ ਆ, ਉਹਦੀਆਂ ਲੋੜਾਂ ਤਾਂ ਹੈ ਨਾ, ਪੈਸਾ ਚਾਹੀਦਾ ਪਰ ਲੋੜ ਮੁਤਾਬਕ ਮਤਲਬ ਸਹੀ ਢੰਗ ਨਾਲ ਜਿੰਨਾ ਤੁਸੀਂ ਕਮਾਉਣੇ ਕਮਾ ਸਕ ਕਮਾਓ।
ਜੀ। ਜੀ। ਜੀ।
ਵੀ ਮਤਲਬ ਹੁਣ ਜੇ ਆਪਾਂ ਨਿਰਾਪੁਰਾ ਵੀ ਕਹੀਏ ਵੀ ਪੈਸਾ ਨਾ, ਪੈਸਾ ਵੀ ਕੋਈ ਸਾਰੀ ਚੀਜ਼ ਨਹੀਂ ਹੈ।
ਨਹੀਂ ਹੈ।
ਬੰਦਾ ਬੰਦੇ ਦਾ ਤੰਦਰੁਸਤ ਹੋਣਾ ਵੀ ਜ਼ਰੂਰੀ ਆ।
ਜੀ।
ਜੇ ਤੁਸੀਂ ਤੰਦਰੁਸਤ ਹੋ ਤਾਂ ਤੁਹਾਨੂੰ ਤੰਗੀ ਤੁਰਸੀ ਵੀ ਵਧੀਆ ਲੱਗੂਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ।
ਸਰੀਰਕ ਤੌਰ ਤੇ ਬੰਦਾ ਤੰਦਰੁਸਤ ਹੋਣਾ ਚਾਹੀਦਾ। ਜੇ ਤੁਸੀਂ ਤੰਦਰੁਸਤ ਨਹੀਂ ਤਾਂ ਤੁਹਾਡੇ ਪੈਸੇ ਨੇ ਕੁਛ ਨਹੀਂ ਕਰਨਾ, ਤੁਹਾਨੂੰ ਖੁਸ਼ੀ ਨਹੀਂ ਮਿਲ ਸਕਦੀ।
ਬਿਲਕੁਲ ਨਹੀਂ ਮਿਲ ਸਕਦੀ।
ਜੇ ਤੁਸੀਂ ਸਰੀਰਕ ਤੌਰ ਤੇ ਠੀਕ ਹੋ, ਬਾਕੀ ਪੈਸਾ ਤਾਂ ਚਲੋ ਲੋੜ ਮੁਤਾਬਕ ਆਪਣੀਆਂ ਕਬੀਲਦਾਰੀ 'ਚ ਲੋੜਾਂ ਹੁੰਦੀਆਂ, ਉਹਨਾਂ ਚਾਹੀਦਾ ਵੀ ਆ ਮੇਰੇ ਕੋਲੇ, ਚਲੋ ਆਪਾਂ ਐਵੇਂ ਕਹੀਏ ਹੈਗਾ ਵਧੀਆ ਸਰੀ ਜਾਂਦਾ, ਕੋਈ ਇਹੋ ਜਿਹੀ ਆਪਾਂ ਨੂੰ ਪੈਸੇ ਦੇ ਵੱਲੋਂ ਆਪਣਾ ਮਨ ਸੰਤੁਸ਼ਟ ਆ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਹਾਲ ਦੀ ਘੜੀ ਤਾਂ ਜਾਣੀ ਆ ਵਧੀਆ ਆਪਦਾ ਵਧੀਆ ਚੱਲੀ ਜਾਂਦਾ, ਬੱਚੇ ਵਿਆਹੇ ਵੇ ਆ।
ਜੀ। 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 ਮਤਲਬ ਤੁਸੀਂ ਕਦੇ ਇਹ ਮਹਿਸੂਸ ਨਹੀਂ ਕੀਤਾ ਵੀ ਪੈਸਾ ਹੋਰ ਚਾਹੀਦਾ ਐਵੇਂ ਜ਼ਿੰਦਗੀ ਜਿਉਣ ਲਈ?
ਨਾ ਜੀ ਨਾ, ਪੈਸੇ ਨਾ ਨਾ ਇਹ ਨਹੀਂ ਹੈ।
ਹਾਂ, ਮਤਲਬ ਤੁਸੀਂ ਜ਼ਿੰਦਗੀ ਕੱਟਦੇ ਨਹੀਂ, ਜਿਉਂਦੇ ਹੋ
ਆਪਾਂ ਤਾਂ ਹਾਂ ਜੀ ਵਧੀਆ ਜਿਵੇਂ ਪਹਿਲਾਂ ਸੀਗੇ ਉਵੇਂ ਉਵੇਂ ਜਿਉਂਦੇ ਹੀ ਆ, ਜਿਵੇਂ ਮਤਲਬ ਆਪਣੀਆਂ ਉਹੀ ਆਦਤਾਂ ਵਾ, ਕੋਈ ਖਾਣ ਪੀਣ ਦੀਆਂ ਲਾ ਲਓ ਜਾਂ ਹੋਰ ਕਿਸੇ ਤਰ੍ਹਾਂ ਪੈਦਲ ਹੀ ਰਹਿੰਦੇ ਆ।
ਉਵੇਂ ਹੀ ਜਿਵੇਂ। ਜੀ।
ਕੋਈ ਮੇਰੇ ਕੋਲੇ ਸਾਈਕਲ ਨਹੀਂ, ਕੋਈ ਮੋਟਰਸਾਈਕਲ ਨਹੀਂ, ਕੋਈ ਚੀਜ਼ ਨਹੀਂ। ਹੋ ਸਕਦਾ ਇਹਦਾ ਤੁਹਾਨੂੰ ਮੇਰਾ ਭੇਤ ਹੀ ਹੋਊਗਾ, ਪਤਾ ਹੀ ਹੋਊਗਾ।
ਗੱਡੀ ਗੁੱਡੀ ਕੁਛ ਨਹੀਂ ਗਾ? ਹਾਂ, ਗੱਡੀ ਗੁੱਡੀ ਰੱਖੀ ਨਹੀਂ ਤੁਸੀਂ ਯਾਨੀ?
ਨਾ ਜੀ, ਮੈਂ ਸਾਈਕਲ ਵੀ ਨਹੀਂ ਰੱਖਿਆ, ਪੈਦਲ ਹੀ ਜਾਣਾ, ਬਾਜ਼ਾਰ ਜਾਣਾ, ਅੱਡੇ ਜਾਣਾ, ਸੈਰ ਕਰਨ ਜਾਣਾ, ਚਾਰ ਪੰਜ ਕਿਲੋਮੀਟਰ ਸੈਰ ਕਰ ਆਉਣਾ ਮੈਂ, ਮੰਡੀ 'ਚ ਗੇੜੇ ਲਾ ਆਉਣਾ ਆਪਣੇ।
ਜੀ।
ਤੇ ਇਸ ਤਰ੍ਹਾਂ ਕੋਈ ਮੇਰੇ ਕੋਲ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ। ਲੀੜੇ ਅਸੀਂ ਆਪਦੇ ਆਪ ਹੱਥੀਂ ਧੋਂਦੇ ਹਾਂ, ਕੋਈ ਮਸ਼ੀਨ ਨਹੀਂ, ਬਸ ਕੋਈ ਏਸੀ ਨਹੀਂ ਕਮਰੇ 'ਚ, ਛੱਤ ਵਾਲੇ ਪੱਖੇ ਥੱਲੇ ਸੌਂ ਜਾਈਦਾ।
ਜੀ। ਅੱਛਾ ਜੀ।
ਕੂਲਰ ਕੀ ਕਹਿਣਾ, ਮੂਲੋਂ ਜ਼ਿਆਦਾ ਗਰਮੀ ਹੁੰਦੀ ਤਾਂ ਲਾਈਦਾ, ਨਹੀਂ ਲਾਈਦਾ ਹੀ ਨਹੀਂ।
ਤੇ ਇਹਦੇ ਨਾਲ ਤੁਹਾਨੂੰ ਐਂ ਨਹੀਂ ਲੱਗਦਾ ਵੀ ਸ਼ਾਇਦ ਜਿਹੜੇ ਤੁਹਾਡੇ ਸਰਕਲ ਦੇ ਵਿੱਚ ਜਾਂ ਪਿੰਡ ਦੇ ਆਲੇ ਦੁਆਲੇ ਦੇ ਲੋਕ ਨੇ ਜਾਂ ਰਿਸ਼ਤੇਦਾਰ ਨੇ, ਉਹ ਤੁਹਾਨੂੰ ਹੋਰ ਨਜ਼ਰ ਨਾਲ ਤਾਂ ਨਹੀਂ ਦੇਖਦੇ ਵੀ ਯਾਰ ਮਤਲਬ ਏਸੀ ਨਹੀਂ ਲੱਗਿਆ ਘਰੇ ਜਾਂ ਉਹ ਨਹੀਂ, ਐਵੇਂ ਤਾਂ ਨਹੀਂ ਹੈ ਕੋਈ ਮਨ 'ਚ ਕੋਈ ਸ਼ੰਕਾ ਰਹਿੰਦਾ ਤੁਹਾਡੇ?
ਹਾਂਜੀ ਹਾਂ ਹਾਂ ਨਹੀਂ ਨਹੀਂ ਜੀ, ਸ਼ੰਕਾ ਨਹੀਂ। ਜੇ ਉਹ ਕਹਿੰਦੇ ਵੀ ਆ ਤਾਂ ਮੈਂ ਕਹਿੰਦਾ ਵੀ ਸਾਡਾ ਅਸੀਂ ਅਸੀਂ ਤਾਂ ਸਰੀਰ ਨੂੰ ਇਸ ਤਰ੍ਹਾਂ ਦਾ ਰੱਖਣਾ ਵੀ ਸਾਨੂੰ ਮੰਨ ਲਓ ਹੁਣ ਆਪਾਂ ਕਹਿੰਦੇ ਏਸੀ ਲਵਾ ਲਿਆ, ਆਪਣੇ ਲੱਗਿਆ ਜੀ ਏਸੀ, ਠੀਕ ਆ, ਮੰਨ ਲਓ ਲਾਈਟ ਚਲੀ ਗਈ, ਤੇ ਜੇ ਲਾਈਟ ਚਲੀ ਗਈ ਤਾਂ ਤੁਸੀਂ ਏਸੀ ਤੇ ਗਿੱਝੇ ਹੋ, ਮਤਲਬ ਸਰੀਰ ਤੁਹਾਡਾ ਏਸੀ ਤੇ ਲੱਗਿਆ, ਤੇ ਤੁਸੀਂ ਤਕਲੀਫ ਨਹੀਂ ਮੰਨੋਗੇ?
ਜੀ। ਹਾਂਜੀ। ਹਾਂਜੀ। ਜੀ। ਮੰਨਾਂਗੇ ਬਿਲਕੁਲ ਜੀ।
ਮੰਨੋਗੇ ਨਾ? ਤੇ ਫਿਰ ਇਹਦਾ ਮਤਲਬ ਅਸੀਂ ਉਹਦੇ ਨਾਲੋਂ ਪਹਿਲਾਂ ਹੀ ਸਰੀਰ ਨੂੰ ਉਹਨਾਂ ਰੱਖੀਏ ਤਕੜਾ ਵੀ ਅਸੀਂ ਤਿਆਰ ਕੀਤਾ ਹੋਇਆ ਵੀ ਅਸੀਂ ਮਤਲਬ ਉਹਦੇ ਵਿੱਚ ਹੀ ਅਸੀਂ ਸਾਰੀਏ ਜਾਂ ਸਾਰ ਸਕਦੇ ਹਾਂ, ਫਿਰ ਅਸੀਂ ਕਿਉਂ ਮਤਲਬ ਪੰਗਾ ਲਈਏ ਏਸੀ ਵਾਲਾ?
ਤਿਆਰ ਕੀਤਾ ਹੋਇਆ। ਜੀ। ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਜੇ ਕੋਈ ਰਿਸ਼ਤੇਦਾਰ ਆਉਂਦੇ ਉਹਨਾਂ ਨੂੰ ਚੱਲ ਕੂਲਰ ਚਲਾ ਦੇਈਦਾ, ਨਹੀਂ ਅਸੀਂ ਤਾਂ ਦਿਨੇ ਦਿਨੇ ਅਸੀਂ ਕੂਲਰ ਚਲਾਇਆ ਹੀ ਨਹੀਂ, ਕਦੇ ਵੀ ਨਹੀਂ ਚਲਾਉਂਦੇ।
ਅੱਛਾ,
ਰਾਤ ਨੂੰ ਦਸ ਵਜੇ ਤੋਂ ਪਹਿਲਾਂ ਕੂਲਰ ਵੀ ਨਹੀਂ ਚਲਾਇਆ ਕਦੇ।
ਸਹੀ ਹੈ ਜੀ।
ਹਾਂ
ਅੱਛਾ ਜੀ, ਜਿਵੇਂ ਮਤਲਬ ਤੁਸੀਂ ਦੱਸਿਆ ਵੀ ਸੱਤਰ ਸਾਲ ਦੀ ਉਮਰ ਆ, ਮੈਂ ਦੇਖਦਾ ਵੀ ਜਾਂ ਤਾਂ ਸੱਤਰ ਸਾਲ ਦੀ ਪਝੱਤਰ ਸਾਲ 'ਚ ਬੰਦਾ ਜਾ ਕੇ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ, ਜਾਂ ਫਿਰ ਉਹ ਬੁਢਾਪੇ 'ਚ ਭਾਰਾ ਹੋ ਜਾਂਦਾ, ਉਹ ਤੋਂ ਤੁਰਿਆ ਨਹੀਂ ਜਾਂਦਾ, ਗੋਡਿਆਂ ਦੀ ਪ੍ਰੋਬਲਮ, ਕੋਈ ਕਿਸੇ ਦੀ ਨਿਗਾਹ ਘੱਟ ਗਈ, ਤੁਹਾਡੇ ਐਨਕ ਵੀ ਲੱਗੀ ਹੋਈ?
ਹਾਂ ਜੀ ਹਾਂ ਜੀ ਹਾਂ ਹਾਂ ਜੀ। ਨਾ ਨਹੀਂ, ਐਨਕ ਲੱਗੀ ਨੇੜੇ ਦੀ ਐਨਕ ਊਂ ਹੈਗੀ ਆ, ਬਾਕੀ ਨਿਗਾਹ ਬਿਲਕੁਲ ਉੱਦਾਂ ਠੀਕ ਆ। ਦੂਰ ਦੀ ਜਿਹੜੀ ਚੀਜ਼ ਮਰਜ਼ੀ, ਮਤਲਬ ਮੈਂ ਐਨ ਪੁੱਛ ਲਓ ਕਿੱਥੇ ਤੱਕ ਮਰਜ਼ੀ ਨਿਗਾਹ, ਕੋਈ ਨਿਗਾਹ ਤੇ ਕੋਈ ਉਹ ਨਹੀਂ। ਨੇੜੇ ਦੀ ਵੈਸੇ ਐਨਕ ਲੱਗੀ ਵੀ ਆ, ਅਖਬਾਰ ਅਖੂਰ ਪੜ੍ਹਨਾ ਤਾਂ ਐਨਕ ਲਾ ਕੇ ਪੜ੍ਹਨਾ, ਊਂ ਐਂ ਕੋਈ ਮਤਲਬ ਨਹੀਂ ਹੈ, ਐਨਕ ਨਿਗਾਹ ਪੂਰੀ ਵਧੀਆ।
ਜੀ। ਤੇ ਦੰਦ ਤੁਹਾਡੇ ਲਵਾਏ ਹੋਏ ਆ?
ਨਾ ਜੀ, ਦੰਦ ਮੇਰੇ ਆਪਦੇ ਆ, ਮੈਂ ਗੰਨੇ ਗੰਨੇ ਚੂਪਦਾ, ਜਿੰਨੇ ਮਰਜ਼ੀ ਕਿਹੜਾ ਗੰਨਾ ਲਿਆਓ।
ਆਪ ਦੇ ਦੰਦ ਨੇ ਤੁਹਾਡੇ? ਕਿਆ ਬਾਤ ਹੈ।
ਹਾਂਜੀ,
ਤੇ ਜਿਵੇਂ ਇਸ ਉਮਰ 'ਚ ਜਾ ਕੇ ਬੰਦੇ ਨੂੰ
ਦਾਣੇ ਚੱਬਣੇ ਸਿਆਲਾਂ 'ਚ ਮੱਕੀ ਦੇ ਮੁਰਮਰੇ ਚੱਬਣੇ, ਜਿਵੇਂ ਛੋਲੇ ਲੈ ਕੇ ਰੱਖੀ ਦੇ ਹੁੰਦੇ, ਛੋਲੇ ਵੀ ਚੱਬ ਲਈਦੇ ਆ, ਚੱਬ ਆ ਉਹ ਉਹੋ ਜਿਹੀਆਂ ਆਦਤਾਂ ਮਤਲਬ।
ਉਹ ਪੁਰਾਣੀਆਂ ਸਾਰੀਆਂ ਉਵੇਂ ਹੀ।
ਹਾਂ ਹਾਂ ਜੀ,
ਹਾਂ, ਠੀਕ ਹੈ ਜੀ।
ਤੇ ਜਿਵੇਂ ਇਸ ਉਮਰ 'ਚ ਜਾ ਕੇ ਬੰਦੇ ਨੂੰ ਸ਼ੂਗਰ ਦੀ ਗੋਲੀ, ਬਲੱਡ ਦੀ ਗੋਲੀ ਜਾਂ ਇਹੋ ਜਿਹਾ ਕੁਛ, ਕੋਈ ਇਹੋ ਜਿਹੀ ਬਿਮਾਰੀ?
ਮੈਂ ਕਹਿੰਦਾ ਜੀ ਕੋਈ ਦਵਾਈ ਨਹੀਂ ਖਾਈ ਦੀ, ਕੀ ਕਹਿਣਾ ਕਿਤੇ ਚੱਲ ਮਾੜੀ ਮੋਟੀ ਬਾਅਦ ਘੱਟ ਤੇਜ਼ਾਬ ਦਾ ਕੈਪਸੂਲ ਕਿਤੇ ਮਹੀਨੇ ਡੂਢ ਮਹੀਨੇ ਮੈਂ ਕਿਤੇ ਊਂ ਹੀ ਖਾ ਲਈਏ ਤਾਂ ਕੀ ਕਹਿਣਾ।
ਜੀ।
ਪੱਕੀ ਦਵਾਈ ਮੈਨੂੰ ਕੋਈ ਵੀ ਦਵਾਈ ਨਹੀਂ ਹੈ, ਮਤਲਬ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਨਹੀਂ ਲੈਂਦਾ ਮੈਂ।
ਫਿਰ ਤੁਸੀਂ ਕੋਈ ਜਿਹੜੀ ਖਾਦ ਖੁਰਾਕ ਖਾਂਦੇ ਹੋ ਰੋਜ਼ ਦੀ ਤੁਹਾਡੀ, ਉਹ 'ਚ ਕੀ ਆ, ਕਿਹੜੀ ਕਿਹੜੀ ਚੀਜ਼ ਤੁਸੀਂ ਮਤਲਬ ਕੋਈ ਸਪੈਸ਼ਲ ਚੀਜ਼ ਖਾਂਦੇ ਹੋ ਜਾਂ ਕਿਵੇਂ ਦਾ?
ਹਾਂ ਨਹੀਂ ਦੇਖੋ ਜੀ, ਸਪੈਸ਼ਲ ਤਾਂ ਮੈਂ ਉੱਦਾਂ ਨਹੀਂ ਖਾਂਦੇ, ਜਿਵੇਂ ਖੁਰਾਕ ਤਾਂ ਆਮ ਆਪਣੀ ਜਿਵੇਂ ਦਹੀਂ ਨਾਲ ਰੋਟੀ ਸਵੇਰੇ ਅਸੀਂ ਇਕੱਲੇ ਦਹੀਂ ਨਾਲ ਖਾਣੀ ਆ, ਮੈਂ ਬਿਲਕੁਲ ਸਵੇਰੇ ਅਸੀਂ ਦਾਲ ਦੂਲ ਨਾਲ ਨਹੀਂ ਖਾਣੀ ਨਾ।
ਵਾਧੂ ਚੀਜ਼ ਨਹੀਂ ਕੋਈ ਖਾਣੀ?
ਹੋਰ ਜੇ ਬਾਕੀ ਫਲ ਫਰੂਟ ਅਸੀਂ ਖਾਂਦੇ ਹਾਂ, ਫਲ ਫਰੂਟ ਲਿਆਈ ਦਾ, ਫਲ ਜੇ ਫਲ ਫਰੂਟ ਖਾਣਾ ਤਾਂ ਰੋਟੀ ਇੱਕ ਹੀ ਖਾਣੀ ਆ ਸਵੇਰੇ, ਇੱਕ ਰੋਟੀ ਖਾਣੀ, ਇੱਕ ਕੇਲਾ ਖਾ ਲੈਣਾ।
ਜੀ ਜੀ ਜੀ
ਜੇ ਇੱਕ ਰੋਟੀ ਖਾਣੀ, ਇੱਕ ਬੱਗੂ ਗੋਸਾ ਖਾ ਲੈਣਾ, ਇੱਕ ਰੋਟੀ ਖਾਣੀ, ਇੱਕ ਸਿਓ ਖਾ ਲੈਣਾ, ਦੋ ਜਾਂ ਇੱਕ ਰੋਟੀ ਖਾ ਕੇ ਦੋ ਆਲੂ ਬੁਖਾਰੇ ਖਾ ਲੈਣੇ ਆ।
ਜੀ ਜੀ ਜੀ।
ਯਾਨੀ ਕਹਿਣ ਦਾ ਮਤਲਬ ਪੇਟ ਦੇ ਵਿੱਚ ਉਨੀ ਕੁ ਚੀਜ਼ ਲਿਜਾਣੀ ਜਿੰਨੀ ਤੁਹਾਨੂੰ ਤੁਹਾਡੀ ਲੋੜ ਆ, ਵੀ ਆਪਾਂ ਨੂੰ ਕੋਈ ਭਾਰਾ ਕੰਮ ਤਾਂ ਕਰਨਾ ਨਹੀਂ, ਉਨੀ ਕੁ ਚੀਜ਼ ਹੀ ਖਾਣੀ ਵਧੀਆ ਵੀ।
ਲੋੜ ਆ। ਜੀ।
ਮਤਲਬ ਦੇਖੋ ਹੁਣ ਤੁਹਾਡੇ ਸਾਹਮਣੇ ਆ ਪੇਟ ਪੂਟ ਕੋਈ ਭੋਰਾ ਵਧਿਆ।
ਹਾਂ ਬਿਲਕੁਲ ਜੀ।
ਔਰ ਡਰਾਈਵਰੀ ਲਾਈਨ ਦੇ ਵਿੱਚ ਤੁਸੀਂ ਵੀ ਦੇਖ ਲਓ, ਕੋਈ ਮੈਨੂੰ ਅੱਜ ਤੱਕ ਇੱਕ ਨਵੇਂ ਪੈਸੇ ਦਾ ਵੀ ਨਸ਼ਾ ਨਹੀਂ ਹੈ ਮੈਨੂੰ ਕੋਈ ਨਾ ਜੀ।
ਹਾਂ। ਅੱਛਾ ਜੀ। ਆ ਮਤਲਬ ਆਮ ਹੀ ਡਰਾਈਵਰੀ ਮਹਿਕਮਾ ਬਦਨਾਮ ਆ, ਹਾਂ ਬਈ ਕਹਿੰਦੇ ਨਸ਼ਾ ਕਰ।
ਮਹਿਕਮਾ ਹਾਂ ਖਾਂਦੇ ਆ, ਨਹੀਂ ਖਾਂਦੇ ਆ, ਨਸ਼ਾ ਕਰਦੇ ਆ, ਦਾਰੂ ਵੀ ਪੀਂਦੇ ਆ, ਪਰ ਦੇਖੋ ਮੈਂ ਚਾਲੀ ਸਾਲ ਡਰਾਈਵਰੀ ਕਰ ਲਈ, ਯਾਨੀ ਮੈਂ ਕੋਈ ਫੇਮ ਡੋਡੇ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ।
ਹਾਂ ਜੀ ਜੀ।
ਦਾਰੂ ਦਾ ਸਵਾਦ ਦੇਖਿਆ ਜ਼ਰੂਰ ਆ, ਪਰ ਉੱਦਾਂ ਬਿਲਕੁਲ ਨਾ ਪਹਿਲਾਂ ਤੋਂ ਪੀਂਦੇ ਆ ਨਾ ਹੁਣ ਪੀਂਦੇ ਆ।
ਮਤਲਬ ਜ਼ਿੰਦਗੀ ਇਹ
ਚਾਹੇ ਮੇਰੇ ਕੋਲੇ ਘਰੇ ਪਈ ਵੀ ਹੋਵੇ ਬੋਤਲ ਪਈ ਰਹੇ ਚਾਹੇ ਪੀਣੀ ਨਹੀਂ ਮਤਲਬ।
ਜੀ ਨਿਯਮ ਬਣਾਏ ਹੋਏ ਆ ਜ਼ਿੰਦਗੀ
ਹਾਂ ਮਨ ਨਿਜਮ ਉਧਰ ਮਨ ਜਾਂਦਾ ਹੀ ਨਹੀਂ, ਕਹਿਣ ਦਾ ਮਤਲਬ ਪਤਾ ਨਹੀਂ ਪਹਿਲਾਂ ਤੋਂ ਸਰੀਰ ਇਸ ਤਰ੍ਹਾਂ ਦਾ ਵੀ ਉਧਰ ਨਸ਼ੇ ਵਾਲੇ ਪਾਸੇ ਨੂੰ ਤਾਂ ਸਰੀਰ ਜਾ ਜਾ ਹੀ ਨਹੀਂ ਰਿਹਾ, ਮਨ ਜਾਂਦਾ ਹੀ ਨਹੀਂ।
ਇਹ ਇਹ ਤਾਂ ਜਿਵੇਂ ਹੁਣ ਪਹਿਲਾਂ ਵੀ
ਕੋਈ ਕਹਿ ਵੀ ਦੇਵੇ ਪੈਗ ਲਾ ਲਿਆ ਕਰੋ ਉਸ ਮਾੜਾ ਮੋਟਾ ਦਵਾਈ ਦੇ ਤੌਰ ਤੇ, ਮੰਨਣਾ ਲੋੜ ਹੀ ਨਹੀਂ ਜਦੋਂ।
ਹੂੰ ਇਹ ਤਾਂ ਪਹਿਲਾਂ ਵੀ ਆਪਾਂ ਗੱਲਬਾਤ ਦੋਸਤੋ ਜਦੋਂ ਬਾਈ ਜੀ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਨ ਲੱਗੇ ਤਾਂ ਮੈਂ ਚਾਹ ਬਣਵਾ ਲਈ ਤੇ ਚਾਹ ਪੀਣ ਲੱਗੇ ਤੇ ਬਾਈ ਜੀ ਕਹਿੰਦੇ ਵੀ ਚਾਹ ਤਾਂ ਪੀਣੀ ਨਹੀਂ ਹੈ, ਕਹਿੰਦੇ ਜੇ ਚਾਹ ਪੀਣੀ ਹੈ ਫਿਰ ਮੈਂ ਚਲਾ ਜਾਂਦਾ ਵਾਂ। ਮਤਲਬ ਇਹ ਜਿਹੇ ਏਡੇ ਅਸੂਲ ਤੁਸੀਂ ਰੱਖੇ ਹੋਏ ਆ
ਹਾਂ ਜੀ ਹਾਂ ਜੀ, ਮੇਰਾ ਇਹ ਬਸ ਅਸੂਲ ਪੂਰੇ ਰੱਖਿਆ ਸਤਾਰਾਂ ਅਠਾਰਾਂ ਸਾਲ ਤੋਂ ਮੇਰੇ ਇਹ ਚਾਹ ਵੀ ਸੁਬਾਹ ਪੀਣੀ ਆ ਅਤੇ ਫਿਰ ਸ਼ਾਮ ਨੂੰ ਪੀਣੀ ਆ।
ਜੀ।
ਚਲੋ ਕਿਸੇ ਇਹੋ ਜਿਹੀ ਜਗ੍ਹਾ ਚਲਿਆ ਵੀ ਜਾਂਦਾ, ਕੀ ਕਹਿਣਾ ਕਿਤੇ ਵੀ ਉੱਥੇ ਵੀ ਨਹੀਂ ਵੀ ਬਾਹਲੀ ਨਾ ਨੁੱਕਰ ਕਰਨੀ ਪੈਂਦੀ ਜਾਂ ਮੰਨ ਲਓ, ਅਤੇ ਬਾਕੀ ਊਂ ਨਹੀਂ ਮੈਂ ਊਂ ਤਾਂ ਬਸ ਸਵੇਰੇ ਪੀਣੀ ਅਤੇ ਸ਼ਾਮ ਨੂੰ ਪੀਣੀ ਆ।
ਉਹ ਕਿਤੇ ਹਾਂਜੀ ਹਾਂਜੀ ਹਾਂਜੀ। ਇੱਕ ਬਾਈ ਹੋਰ ਚੀਜ਼ ਮਤਲਬ ਜਿਵੇਂ ਨਾ ਮੈਂ ਦੇਖਦਾ ਬਾਹਰ ਪੜ੍ਹਿਆ ਰਿਹਾ ਮੈਂ ਬਾਹਰ ਵੀ, ਜ਼ਿਆਦਾਤਰ ਲੋਕ ਨਾ ਚਲੋ ਪਰਿਵਾਰ ਦੇ ਵਿੱਚ ਤਾਂ ਬੰਦੇ ਨੂੰ ਬੰਧਨ 'ਚ ਰਹਿਣਾ ਹੀ ਪੈਂਦਾ ਕਿਸੇ ਨਾ ਕਿਸੇ 'ਚ, ਵੀ ਚਲੋ ਉਹਦੀ ਡਿਊਟੀ ਲੱਗ ਜਾਂਦੀ ਕੁਛ ਹੋਰ ਆ।
ਹਾਂਜੀ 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 ਹਾਂਜੀ
ਥੋੜ੍ਹੀਆਂ ਚੀਜ਼ਾਂ ਮੈਨੂੰ ਐਂ ਜਿਹਾ ਲੱਗਦਾ ਵੀ ਕਿਤੇ ਨਾ ਕਿਤੇ ਜਾ ਕੇ ਕੋਈ ਧਰਮ ਵੀ ਆਪਣੇ 'ਤੇ ਪ੍ਰਭਾਵ ਪਾਉਂਦਾ, ਵੀ ਆਪਾਂ ਨੂੰ ਹਰੇਕ ਧਰਮ ਹੀ, ਹਰ ਧਰਮ ਦੇ ਕੁਝ ਅਸੂਲ ਨੇ, ਚਲੋ ਆਪਾਂ ਕਿਸੇ ਵੀ ਧਰਮ ਨੂੰ ਗਲਤ ਨਹੀਂ ਕਹਿੰਦੇ ਹੈਗੇ ਵੀ ਕੋਈ ਧਰਮ ਗਲਤ ਆ, ਪਰ ਫਿਰ ਵੀ ਮਤਲਬ ਬਹੁਤ ਜ਼ਿਆਦਾ ਨਾ ਆਪਾਂ ਬੰਧਨਾਂ 'ਚ ਬੱਝ ਜਾਂਦੇ ਹਾਂ ਤੇ ਉਹਦੇ 'ਚ ਰਹਿ ਕੇ ਵੀ ਮੈਨੂੰ ਲੱਗਦਾ ਸ਼ਾਇਦ ਆਪਣੇ 'ਤੇ ਜਿਹੜੇ ਟੈਨਸ਼ਨ ਆਪਣੀ ਵੱਧਦੀ ਆ, ਬੁਢਾਪਾ ਜਲਦੀ ਆਉਂਦਾ, ਆਏਂ ਨਹੀਂ ਕਰਨਾ, ਆਹ ਨਹੀਂ ਖਾਣਾ, ਐਂ ਨਹੀਂ ਰਹਿਣਾ।
ਹਾਂਜੀ ਹਾਂਜੀ ਨਹੀਂ ਨਹੀਂ ਹਾਂਜੀ ਗਲਤ ਨਹੀਂ, ਗਲਤ ਨਹੀਂ ਕਹਿਣਾ ਨਹੀਂ ਚਾਹੀਦਾ। ਹਾਂਜੀ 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 ਹਾਂਜੀ।
ਤੁਹਾਡੇ 'ਤੇ ਵੀ ਕੋਈ ਇਸ ਤਰ੍ਹਾਂ ਦੇ ਕੋਈ ਧਾਰਮਿਕ ਬੰਧਨ ਬਹੁਤ ਜ਼ਿਆਦਾ ਜਾਂ ਕੋਈ ਇਹੋ ਜਿਹਾ?
ਦੇਖੋ ਜੀ, ਮੈਂ ਤਾਂ ਧਾਰਮਿਕ ਬੰਧਨ ਤੇ ਬਿਲਕੁਲ ਵੀ ਮੈਨੂੰ ਕੋਈ ਧਾਰਮਿਕ ਬੰਧਨ ਨਹੀਂ ਹੈ।
ਜੀ
ਔਰ ਮੇਰਾ ਜਿਹੜਾ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕਹਿੰਦਾ ਵੀ ਦੇਖੋ ਧਰਮ ਦੇ ਵਿੱਚ ਚੰਗੀਆਂ ਗੱਲਾਂ ਹੁੰਦੀਆਂ, ਗੁਰੂ ਗ੍ਰੰਥ ਸਾਹਿਬ ਜੀ ਨੇ ਉਹਦੇ ਵਿੱਚ ਚੰਗੀਆਂ ਗੱਲਾਂ ਤੁਹਾਨੂੰ ਸਿੱਖਿਆ ਦੇ ਰਹੇ ਹੋ, ਤੁਸੀਂ ਉਹ ਚੰਗੀਆਂ ਗੱਲਾਂ ਗ੍ਰਹਿਣ ਕਰੋ, ਉਹਨਾਂ ਤੇ ਅਮਲ ਕਰੋ।
ਜੀ। ਜੀ।
ਜਿੰਨਾ ਕਿਸੇ ਦਾ ਚੰਗਾ ਹੁੰਦਾ ਕਰੋ, ਕਿਸੇ ਦਾ ਮਾੜਾ ਨਾ ਕਰੋ, ਹਨਾ।
ਜੀ ਜੀ।
ਉਹ ਅਸੂਲਾਂ ਤੇ ਚੱਲਣ ਦੀ ਤੁਸੀਂ ਕੋਸ਼ਿਸ਼ ਕਰੋ।
ਹਾਂਜੀ।
ਜਿਵੇਂ ਆਪਾਂ ਹੁਣ ਆਦਮੀ ਬੰਦਾ ਵਾ, ਆਪਾਂ ਕਹਿੰਦਾ ਬੰਦਾ ਬੰਦੇ ਦੀ ਦਾਰੂ ਆ, ਆਪਾਂ ਕਹਿੰਦੇ ਤੁਸੀਂ ਕਿਸੇ ਦੇ ਕੰਮ ਆ ਸਕਦੇ ਹੋ, ਕਿਸੇ ਕਿਸੇ ਤਰ੍ਹਾਂ ਦਾ ਕੋਈ ਕਿਸੇ ਲੋਟ ਆ ਸਕਦਾ ਕੋਈ, ਹੈ ਨਾ, ਸਰੀਰਕ ਤੌਰ ਤੇ ਕਿਸੇ ਦੀ ਮਦਦ ਕਰ ਸਕਦਾ।
ਬਿਲਕੁਲ। ਹਾਂਜੀ। ਹਾਂਜੀ।
ਮੈਂ ਸੋਚਦਾ ਹੁੰਦਾ ਵੀ ਬੰਦਾ ਨਿਰਾ ਭਰਾ ਆਪਦੇ ਖਾਤਰ ਵੀ ਬੰਦੇ ਨੂੰ ਨਹੀਂ ਜਿਉਣਾ ਚਾਹੀਦਾ।
ਜੀ।
ਚਲੋ ਜੇ ਆਪਾਂ ਕਿਸੇ ਭੈਣ ਭਾਈ ਦੇ ਨਾਲ ਹੈਲਪ ਕਰਾ ਦਾਂਗੇ ਜਾਂ ਕਿਸੇ ਤਰ੍ਹਾਂ ਮਦਦ ਕਰਾ ਦਾਂਗੇ ਤਾਂ ਉਹ ਮੈਂ ਤਾਂ ਉਹਨੂੰ ਚੰਗੀ ਗੱਲ ਹੀ ਗਿਣਦਾ ਵਾਂ।
ਜੀ।
ਯਾਨੀ ਮੇਰੇ ਤਾਂ ਇਸ ਤਰ੍ਹਾਂ ਦਾ ਸੁਭਾਅ ਆ, ਮੈਂ ਕਿਸੇ ਨੂੰ ਚਾਹੇ ਮੈਨੂੰ ਕੋਈ ਕਹਦੇ ਆ ਮੇਰੇ ਨਾਲ ਪੱਠੇ ਵਢਾ ਦੇ ਤਾਂ ਮੈਂ ਪੱਠੇ ਵੀ ਵਢਾ ਦੇਣੇ।
ਜੀ।
ਮੈਂ ਪ ਪੈਰਾਂ ਭਰ ਬਹਿ ਕੇ ਸਾਰਾ ਕੰਮ ਕਰ ਲੈਂਦਾ, ਪੱਠੇ ਵੱਢ ਲੈਂਦਾ, ਗੁੱਡ ਲੈਂਦਾ, ਕੋਈ ਸਬਜ਼ੀ ਚੋਂ ਕਹਿ ਦੇਵੇ ਕੱਖ ਮੇਰੇ ਕੱਢ ਦੇ, ਉਹ ਕੱਢ ਦੇਈਦੇ ਸਾਰੇ। ਮੇਰਾ ਸਰੀਰ ਪੂਰਾ ਇਸ ਟਾਈਮ ਤਾਂ ਹਾਲ ਦੀ ਘੜੀ ਫਿੱਟ ਫਾਰ ਹੀ ਹੈ ਜੀ।
ਮਤਲਬ ਲੋਕਾਂ ਦੇ ਕੰਮ ਵੀ ਪੱਠੇ ਲੋਕਾਂ ਦੇ ਨਾਲ ਵੀ ਜਾ ਕੇ ਲੈ ਆਉਂਦੇ ਹੋ।
ਹਾਂ ਜੀ, ਹਾਂ ਜੀ, ਮੈਂ ਮਤਲਬ
ਤੁਹਾਨੂੰ ਐਂ ਲੱਗਦਾ ਮੈਂ ਕਿਉਂ ਕਰਾਂ ਕਿਸੇ ਦਾ ਕੰਮ?
ਨਾ ਮੇਰੇ ਮਨ 'ਚ ਮੈਂ ਸਰੀਰ ਆਪਦਾ ਫਿੱਟ ਰੱਖਣਾ, ਮੈਨੂੰ ਐਂ ਥੋੜ੍ਹਾ ਵੀ ਮੈਂ ਉਹਨਾਂ ਦੇ ਪੱਠੇ ਵੱਢਦਾ, ਮੈਂ ਮੈਂ ਕਹਿੰਦਾ ਆਪਦਾ ਸਰੀਰ ਫਿੱਟ ਰੱਖਦਾ।
ਅੱਛਾ, ਆਪਦੇ ਲਈ ਕਰਦੇ ਹੋ ਮਤਲਬ।
ਮੈਂ ਮੇਰਾ ਉਹਨਾਂ ਦਾ ਵੀ ਹੈਗਾ, ਮੇਰਾ ਚਲੋ ਦੋਸਤ ਆ ਜਾਂ ਮੇਰੇ ਘਰ ਦੇ ਆ ਜਾਂ ਮੇਰੇ ਸਾਡੇ ਸਕੇ ਆ, ਚਾਹੇ ਮੇਰੇ ਉਹ ਦੋਨੇ ਚੀਜ਼ਾਂ ਹੀ ਆ, ਇੱਕ ਪੰਥ ਦੋ ਕਾਜ, ਕੰਮ ਉਹਨਾਂ ਦਾ ਵੀ ਹੋ ਜਾਂਦਾ, ਮੇਰਾ ਸਰੀਰਕ ਤੌਰ ਤੇ ਮਤਲਬ ਫਿੱਟ ਮੈਂ ਰਹਿੰਦਾ ਵਾਂ।
ਹਾਂ, ਪਰ ਇਹ ਸੋਚ ਰੱਖਣੀ ਬੜੀ ਔਖੀ ਆ ਵੀ ਯਾਰ ਆਪਾਂ ਕੰਮ ਕਿਸੇ ਦਾ ਕਰੀਏ ਤੇ ਆਪਾਂ ਸੋਚੀਏ ਪਰ ਇਹ ਔਖਾ ਹੈ।
ਹਾਂ ਨਹੀਂ, ਮੈਂ ਮੇਰੇ ਮਨ ਨੂੰ ਨਾ ਕੋਈ ਨਹੀਂ, ਚਾਹੇ ਮੈਂ ਐਉਂ ਨਹੀਂ ਹੈ ਕਿਤੇ ਬਿਠਾ ਦਿਓ ਕੰਮ ਇਕੱਲਾ ਇੱਥੇ ਬੈਠ ਬਿਠਾ ਦਿਓ, ਇਕੱਲਾ ਹੀ ਕਰੀ ਜਾਊਂਗਾ, ਮੈਨੂੰ ਕੋਈ ਨਹੀਂ ਵੀ ਮੇਰੇ ਕੋਲੇ ਗੱਲਾਂ ਵਾਲਾ ਹੋਵੇ ਜਾਂ ਕੋਈ ਨਾ ਹੋਵੇ ਨਾ।
ਨਹੀਂ ਔਖਾ? ਹੂੰ
ਔਰ ਤਸੱਲੀ ਨਾ ਕਰਨਾ, ਜਿੰਨਾ ਕੰਮ ਕਰਨਾ ਚਾਹੇ ਥੋੜ੍ਹਾ ਕਰੀਏ, ਸਲੋ ਕਰੀਏ, ਹੌਲੀ ਕਰੀਏ, ਉਹ ਕੰਮ ਸੰਤੁਸ਼ਟੀ ਵਾਲਾ ਹੋਊਗਾ।
ਹੂੰ
ਐਂ ਨਹੀਂ ਵੀ ਜੇ ਘਾਹ ਪੱਟਣ ਬਹਿ ਗਏ ਤਾਂ ਫਿਰ ਕਦੋਂ ਪੱਟਤਾ ਕਦੋਂ ਛੱਡਤਾ ਕਦੋਂ ਨਾ, ਇਸ ਤਰ੍ਹਾਂ ਦਾ ਨਹੀਂ ਹੈ। ਯਾਨੀ ਨਾ ਜੀ ਗੋਡਿਆਂ ਦੀ ਕੋਈ ਪ੍ਰੋਬਲਮ ਨਹੀਂ, ਗੋਡਿਆਂ ਦੇ ਦੁਖਦੇ ਹੋਣ ਫਿਰ ਪੱਠੇ ਕਿੱਥੋਂ ਵੱਢ ਲੂ ਬਹਿ ਕੇ ਮੈਂ।
ਤੇ ਗੋਡਿਆਂ ਗਾਡਿਆਂ ਦੀ ਕੀ ਪ੍ਰੋਬਲਮ ਆ? ਫਿਰ ਤਾਂ ਬੰਦਾ ਆਪ ਹੀ ਕੰਮ ਤੋਂ ਭੱਜਦਾ ਵਾ।
ਕੰਮ ਤੋਂ ਫਿਰ ਉਹਦਾ ਗੋਡੇ ਦੁਖਦੇ ਫਿਰ ਬੰਦਾ ਕਾਹਦਾ, ਫਿਰ ਤਾਂ ਨਾ ਬੈਠਾ ਜਾਵੇ ਨਾ ਮੈਂ ਚੌਂਕੜੀ ਮਾਰ ਕੇ ਬਹਿ ਜਾਂਦਾ ਕਿੰਨਾ ਕਿੰਨਾ ਚਿਰ।
ਹਾਂ, ਇਹਦਾ ਫਿਰ ਮੈਂ ਮਤਲਬ ਹਜੇ ਫਿਰ ਮੇਰਾ ਸਵਾਲ ਉਹੀ ਆ ਵੀ ਇਹਦਾ ਕਾਰਨ ਕੀ ਆ, ਮਤਲਬ ਤੁਸੀਂ ਕਿਵੇਂ ਤੰਦਰੁਸਤ ਜਾਂ ਕਿਵੇਂ ਇੰਨੇ ਬੇਫਿਕਰ ਕਿਵੇਂ ਹੋ ਗਏ ਤੁਸੀਂ?
ਹਾਂਜੀ
ਕਿ ਸੋਚ ਹੀ ਮਤਲਬ ਐ ਤੁਹਾਡੀ?
ਮੈਂ ਜੀ ਪਹਿਲਾਂ ਤੋਂ ਇਸ ਤਰ੍ਹਾਂ ਸੋਚ ਆ, ਦੇਖੋ ਮੈਨੂੰ ਇੱਕ ਤਾਂ ਸਰੀਰ ਸਾਂਭਣ ਦਾ ਬਹੁਤ ਸ਼ੌਂਕ ਆ ਪਹਿਲਾਂ ਤੋਂ ਹੀ।
ਜੀ ਜੀ।
ਹੁਣ ਮੈਂ ਕਲਕੱਤੇ ਦੇਖੋ ਟੈਕਸੀ ਚਲਾਉਂਦਾ ਸੀ, ਮੈਂ driver ਹਾਂ, ਮੈਂ driver ਹੀ ਕਰਦਾ ਸੀ।
ਹਾਂਜੀ।
ਹੁਣ driver ਬੰਦਾ ਕਿਹੜਾ ਜਾਣੀ ਕਸਰਤ ਕਰਦਾ।
ਜੀ।
ਮੈਂ ਕਲਕੱਤੇ ਵੀ ਜਦੋਂ ਸੀਗਾ, ਮੈਂ ਪਹਿਲਾਂ ਕੋਠੇ 'ਤੇ ਚੜ੍ਹ ਕੇ ਡੰਡ ਬੈਠਕਾ ਲਾਉਂਦਾ ਹੁੰਦਾ ਸੀ, ਐਨ ਮੁੜਕੋ ਮੁੜਕੀ ਹੋ ਕੇ।
ਜੀ।
ਉਸ ਤੋਂ ਬਾਅਦ ਮੁੜਕਾ ਸੁਕਾ ਕੇ ਫੇਰ ਮੈਂ ਇਸ਼ਨਾਨ ਕਰਨ ਆਉਂਦਾ ਹੁੰਦਾ ਸੀਗਾ।
ਜੀ।
ਜਦੋਂ ਟਰੱਕ ਚਲਾਉਂਦੇ ਸੀ, ਟਰੱਕ 'ਤੇ ਵੀ ਕਈ ਵਾਰੀ ਪੱਲੇਦਾਰਾਂ ਨੂੰ ਕਹਿਣਾ ਲੈ ਮੇਰੀ ਢੂਹੀ 'ਤੇ ਬੋਰੀ ਰੱਖੋ, ਮੈਂ ਚੜ੍ਹਦਾ ਫੱਟੇ ਤੋਂ ਦੀ ਲੈ ਕੇ, ਜਾਂ ਆਪ ਜ਼ੋਰ ਕਰਨ ਦੇ ਮਾਰੇ ਨੇ ਕੁੰਡੀ ਵੀ ਫੜ ਲੈਣੀ, ਬੋਰੀਆਂ ਚਕਾ ਚਕਾਈ ਜਾਣੀਆਂ ਵੀ ਮਤਲਬ ਮੈਨੂੰ ਸਰੀਰ ਸਾਂਭ ਐਂ ਰੱਖਣ ਦਾ ਵੀ ਸਰੀਰ ਠੀਕ ਰਹੇ।
ਉਹਨਾਂ ਵਾਲਾ ਕੰਮ ਪੱਲੇਦਾਰ ਵਾਲਾ ਆਪ ਕਰਨਾ। ਜੀ।
ਪੱਥਰ ਦੇ ਬਾਲੇ ਕੱਢਣ ਲੱਗ ਗਏ, ਹੋਰ ਕਰਨ ਲੱਗ ਗਏ। ਸਿਰ 'ਤੇ ਭਾਰ ਬਹੁਤ ਚੱਕ ਲੈਂਦਾ ਸੀ ਮੈਂ, ਇੱਕ ਕੁਇੰਟਲ ਦੀ ਬੋਰੀ ਚੱਕ ਕੇ ਸਟੋਰ ਦੇ ਉੱਤੋਂ ਦੀ ਪੂਰਾ ਗੇੜਾ ਲਾ ਦਿੰਦਾ ਸੀ, ਐਫ ਸੀ I ਦਾ ਜਿਹੜਾ ਸਟੋਰ ਹੁੰਦਾ, ਇੱਕ ਕੁਇੰਟਲ ਵਜਨ ਸਿਰ 'ਤੇ ਚੱਕ ਲੈਂਦਾ ਸੀ।
ਮਤਲਬ ਠੀਕ ਹੈ, ਠੀਕ ਹੈ ਜੀ।
ਹਾਂਜੀ, ਪਹਿਲਾਂ ਤੋਂ ਮਤਲਬ ਮੈਨੂੰ ਇਹ ਐਂ ਵੀ ਸਰੀਰ ਨੂੰ ਵੀ ਰੱਖਣਾ, ਫਿੱਟ ਸਾਂਭਣਾ।
ਮਤਲਬ ਸਾਂਭਣਾ ਵਾ।
ਹਾਂ ਜੀ,
ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਟੈਕਸੀ ਚਲਾਈ, ਪਹਿਲਾਂ ਤੁਸੀਂ ਫੌਜ 'ਚ ਵੀ ਗਏ, ਫਿਰ ਤੁਸੀਂ roadways ਮਹਿਕਮੇ 'ਚ ਲੰਬੀ ਜੌਬ ਕੀਤੀ।
ਹਾਂਜੀ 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 ਹਾਂ, ਸਾਢੇ ਸੋਲਾਂ ਸਾਲ ਲੱਗੇ ਨੇ।
roadways ਦਾ ਕੋਈ ਤਜਰਬਾ, ਕੋਈ ਗੱਲਬਾਤ roadways ਦੀ? ਕਿਉਂਕਿ ਅਸੀਂ ਵੀ ਬੱਸਾਂ ਜਾਂਦੇ ਰਹੇ ਹਾਂ, ਪੜ੍ਹਨ ਜਾਂਦੇ ਬੱਸ ਡਰਾਈਵਰਾਂ ਨਾਲ, ਉਹਨਾਂ ਨੇ ਗੱਲਾਂ ਬਾਤਾਂ ਕਰਨੀਆਂ, ਉਹ ਗੀਤ ਸੁਣਦੇ ਜਾਣਾ ਉਹਨਾਂ ਨੇ, ਨਾਲ ਅਸੀਂ ਸੁਣਨੇ, ਉਹਨਾਂ ਨੇ ਪੁੱਛਣਾ ਕਿਹੋ ਜਿਹੇ ਲਾਈਏ ਜਾਂ ਕੋਈ ਹੈ ਨਾ, ਮਤਲਬ ਪ੍ਰਾਈਵੇਟ ਬੱਸਾਂ ਚਲੋ ਆਮ ਹੀ ਡੈਕ ਵਗੈਰਾ ਚੱਲਦੇ ਨੇ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂ ਹਾਂਜੀ ਹਾਂਜੀ
ਤੇ ਪਰ ਮੈਂ ਦੇਖਿਆ roadways ਵਾਲੇ ਵੈਸੇ ਖੁਸ਼ ਮਿਜਾਜ ਨੇ ਪਹਿਲਾਂ ਵਾਲੇ ਲੋਕ, ਜਿਹੜੇ ਤੁਸੀਂ ਤੁਹਾਡੀ ਉਮਰ ਦੇ driver ਨੇ।
ਹਾਂਜੀ ਹਾਂ, ਹਾਂਜੀ ਹਾਂਜੀ
ਜਿਹੜੇ ਨਵੇਂ ਮੁੰਡੇ ਨੇ ਥੋੜ੍ਹੇ ਜਿਹੇ ਖਿਝੇ ਖਿਝੇ ਰਹਿੰਦੇ ਆ, ਜਾਂ ਕਹਿ ਲਓ ਵੀ ਮਤਲਬ ਟੈਨਸ਼ਨ ਉਹਨਾਂ ਦੇ ਘਰ ਦੀ ਆ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਆ, ਪਰ ਉਹ ਸਾਫ਼ ਦਿਖਦੀ ਹੁੰਦੀ ਆ ਉਹਨਾਂ ਦਾ ਸਵਾਰੀਆਂ ਨਾਲ ਬਿਹੇਵ ਇਹੋ ਜਿਹਾ।
ਹਾਂਜੀ ਹਾਂ
ਮਤਲਬ ਤੁਹਾਡਾ ਕਿਹੋ ਜਿਹਾ ਵਰਤਾਰਾ ਸੀ ਉਦੋਂ ਤੁਹਾਡੇ ਟਾਈਮ?
ਹਾਂਜੀ। ਦੇਖੋ ਜੀ, ਆਪਣਾ ਬਿਹੇਵ ਰੱਖਿਆ ਆਪਾਂ ਬਹੁਤ ਵਧੀਆ, ਕਿਉਂਕਿ ਹੁਣ ਵਾਲੇ ਹੁਣ ਪਤਾ ਕੀ ਗੱਲ ਹੋ ਗਈ ਜੀ, ਇਹ ਜਿਹੜੇ ਇਹਨਾਂ 'ਚ ਸਹਿਣਸ਼ੀਲਤਾ ਦੀ ਘਾਟ ਆ, ਸਹਿਣਸ਼ੀਲਤਾ ਦੀ ਘਾਟ ਆ, ਸਹਿਣਸ਼ੀਲਤਾ ਦੀ ਘਾਟ ਕਰਕੇ ਉਹ ਭੱਜੋਂ ਵੱਢੂ ਖਾਊ ਕਰੀ ਜਾਂਦੇ ਆ।
ਜੀ। ਜੀ। ਜੀ।
ਸਾਡਾ ਜਿਹੜਾ ਮਤਲਬ ਸੀ, ਅਸੀਂ ਕਹਿੰਦੇ ਦੇਖੋ ਅਸੀਂ ਆ ਲੋਕ ਸੇਵਕ, ਚਾਹੇ ਮੈਂ ਤਨਖਾਹ ਲੈ ਕੇ ਡਰਾਈਵਰੀ ਕਰੀ ਆ, ਪਰ ਅਸੀਂ ਹੈ ਜਿਹੜਾ ਸਾਡਾ ਅਹੁਦਾ ਵਾ ਉਹ ਲੋਕ ਸੇਵਕ।
ਜੀ। ਜੀ।
ਸਵਾਰੀਆਂ ਅਸੀਂ ਲੈ ਪਹੁੰਚਾਉਣੀਆਂ ਮੰਜ਼ਿਲ ਤੇ ਲੈ ਕੇ ਜਾਣੀ, ਉਹਨੂੰ ਲਾਹੁਣਾ ਚੜਾਉਣਾ, ਕੋਈ ਦੇਖਣਾ ਸਵਾਰੀ ਬਜ਼ੁਰਗ ਵਾ ਉਤਰਦੀ ਆ, ਉਹਨੂੰ ਚਿਰ ਲੱਗੂਗਾ, ਤਾਂ ਅਸੀਂ ਐਵੇਂ ਵੱਢੂ ਖਾਊ ਕਰੀ ਜਾਈਏ।
ਜੀ।
ਹੁਣ ਸਾਨੂੰ ਮੈਨੂੰ ਤਾਂ ਦੀਂਹਦਾ ਨਾ ਮਤਲਬ ਵੀ ਉਹ ਬਜ਼ੁਰਗ ਆ ਤੇ ਉਹ ਤਾਂ ਹੌਲੀ ਉਤਰੂਗਾ, ਤੇ ਮੈਂ ਕਿਉਂ ਮਤਲਬ ਐਵੇਂ ਮਤਲਬ ਵੱਢੂ ਖਾਊ ਕਰਾਂ ਉਹਨੂੰ?
ਹੂੰ। ਹਾਂਜੀ। ਜੀ। ਜੀ।
ਉਹ ਹੌਲੀ ਉਹੋ ਜਿਹਾ ਦਿਮਾਗ ਵਰਤਣਾ, ਡੀਲਿੰਗ ਵਧੀਆ ਰੱਖਣੀ ਕਿਸੇ ਸਵਾਰੀ ਨਾਲ।
ਜੀ। ਜੀ।
ਜਿੰਨਾ ਵੱਧ ਤੋਂ ਵੱਧ ਅਸੀਂ ਇੰਨਾ ਕਹਿਣਾ ਵੀ ਭਾਈ ਜਿਹਦਾ ਅੱਡਾ ਆਉਂਦਾ ਨੇੜੇ ਹੋ ਜਾਓ ਭਾਈ, ਸਵਾਰੀ ਉੱਠ ਕੇ, ਕਈ ਸਵਾਰੀਆਂ ਉੱਠ ਕੇ ਨੇੜੇ ਵੀ ਨਹੀਂ ਹੁੰਦੀਆਂ, ਉਹ ਜਦੋਂ ਨੇੜੇ ਨਹੀਂ ਹੁੰਦੀਆਂ ਤਾਂ ਸਵਾਰੀਆਂ ਥੱਲਿਓਂ ਚੜ੍ਹਨ ਲੱਗ ਜਾਂਦੀਆਂ, ਫਿਰ ਉਹਨਾਂ ਨੂੰ ਕਹਿੰਦੇ ਭਾਈ ਸਾਨੂੰ ਉੱਤਰਦਾ ਲੈਣ ਦਿਓ।
ਜੀ। ਜੀ। ਜੀ।
ਤੇ ਫਿਰ ਹੁਣ ਜਦੋਂ ਤੁਸੀਂ ਨੇੜੇ ਨਹੀਂ ਹੋਣਾ ਬਾਰੀ ਦੇ ਤਾਂ ਅਗਲਿਆਂ ਤਾਂ ਚੜ੍ਹਨਾ ਹੀ ਆ।
ਬਿਲਕੁਲ।
ਆਪਾਂ ਇਸ ਤਰ੍ਹਾਂ ਦਾ ਕੋਈ ਨਹੀਂ, ਆਪਾਂ ਨੂੰ ਤਾਂ ਆਪਣੇ ਰੂਟ ਤੇ ਜਿੱਥੇ ਵੀ ਗੱਡੀਆਂ ਚਲਾਈਆਂ ਸਾਰੇ ਜਾਣੀ ਵਧੀਆ ਬੁਲਾਉਂਦੇ ਚਲਾਉਂਦੇ ਵੀ ਯਾਰ ਉਹ ਕਹਿੰਦੇ ਯਾਰ ਤੁਸੀਂ ਦੇਖੋ ਵੀ ਵਧੀਆ ਡਿਊਟੀ ਕਰੀ ਆਏ ਹਨਾ।
ਤੇ ਤੁਹਾਡੇ ਸਮੇਂ ਦੀ ਕੋਈ, ਜਦੋਂ ਤੁਸੀਂ ਡਰਾਈਵਰੀ ਕਰਦੇ ਸੀ, ਕੋਈ ਤੁਹਾਡੇ ਹੋਰ ਕੋਈ ਗੱਲ ਯਾਦ ਹੋਵੇ ਜੀ ਤੇ ਆਪਾਂ ਹੱਸ ਸਕੀਏ, ਕੋਈ ਹਾਸੇ ਠੱਠੇ ਵਾਲੀ ਗੱਲ ਪੁਰਾਣੀ?
ਹਾਂ, ਉਹ ਗੱਲ ਤਾਂ ਜੀ ਐਂ ਆ ਵੀ ਕਈ ਵਾਰੀ ਅਸੀਂ ਕੀ ਕਰਨਾ, ਲੁਧਿਆਣਿਓਂ ਆਉਣਾ ਜਿਵੇਂ ਬੱਸ ਲੈ ਕੇ, ਅਸੀਂ ਸਵਾਰੀ ਲਾਹ ਦੇਣੀ ਬਾਹਰ ਜਗਰਾਉਂ ਬਾਹਰ ਸੜਕ ਤੇ ਲਾਹ ਦੇਣੀ, ਤੇ ਅਸੀਂ ਡਿਪੂ ਨੂੰ ਚਲੇ ਜਾਂਦੇ ਸੀ ਬੱਸ ਲੈ ਕੇ।
ਜੀ। ਜੀ। ਹਾਂਜੀ।
ਉਹ ਇਸ ਤਰ੍ਹਾਂ ਇੱਕ ਵਾਰੀ ਮੈਂ ਕੀ ਕਰਿਆ, ਮੋਗੇ ਅਸੀਂ ਗਏ, ਮੋਗੇ ਜਾਣਾ ਸੀ ਅੱਡੇ ਤੇ, ਤੇ ਸ਼ਹਿਰ ਵਾਲੀ ਸਵਾਰੀ ਅਸੀਂ ਬਾਹਰ ਤਾਰਤੀ।
ਜੀ। ਹਾਂਜੀ।
ਜਦੋਂ ਸ਼ਹਿਰ ਵਾਲੀ ਸਵਾਰੀ ਤਾਰਤੀ ਤੇ ਜਦੋਂ ਮੈਂ ਬੱਸ ਉੱਪਰ ਦੀ ਅੱਡੇ ਤੇ ਘੁਮਾ ਕੇ ਅੱਡੇ 'ਚ ਲਿਆਉਣੀ ਸੀ ਜੀਰਾ ਰੋਡ ਵਾਲੇ ਪਾਸੇ ਦੀ, ਤਾਂ ਉਹ ਕੀ ਹੋਇਆ, ਮੇਰਾ ਭੁੱਲ ਗਿਆ ਚੇਤਾ ਵੀ ਕਿਤੇ ਜਗਰਾਉਂ ਸਵਾਰੀ ਲਾਹਤੀ ਤੇ ਵੀ ਡਿਪੂ ਵੱਲ ਨੂੰ ਗੱਡੀ ਲੈ ਕੇ ਜਾ ਰਹੇ, ਬੱਸ ਵੀ ਖਾਲੀ ਹੋ ਗਈ।
ਹਾਂਜੀ। ਹਾਂਜੀ। ਬਈ ਬੱਸ ਖਾਲੀ ਹੋ ਗਈ। ਹਾਂ। ਹਾਂਜੀ।
ਭਾਈ ਮੈਂ ਲੱਗ ਗਿਆ ਗਾਣੇ ਗਾਉਣ ਉੱਚੀ ਉੱਚੀ।
ਜੀ।
ਜਦੋਂ ਲੱਗ ਗਿਆ ਤਾਂ ਮੈਂ ਮੁੜ ਕੇ ਕੁਦਰਤੀ ਮੈਨੂੰ ਸ਼ੀਸ਼ੇ ਸਾਣੀ ਦੇਖਿਆ ਵੀ ਵਿੱਚ ਤਾਂ ਸਵਾਰੀਆਂ ਬੈਠੀਆਂ, ਜੇ ਮੈਨੂੰ ਚੇਤਾ ਆਇਆ ਵੀ ਇਹਦਾ ਮੈਂ ਮੋਗੇ ਹੀ ਆ ਇਹ ਤਾਂ, ਵੀ ਮੈਂ ਫਿਰ ਭਾਈ ਕੱਚਾ ਜਿਹਾ ਹੋ ਗਿਆ ਵੀ ਥੋੜ੍ਹਾ ਜਿਹਾ ਵੀ ਮਤਲਬ ਵੀ ਮੈਨੂੰ ਪਤਾ ਲੱਗਿਆ ਵੀ ਇਹਦਾ ਵੀ ਕੀ ਗਲਤ ਹੋਇਆ ਕੰਮ, ਵੀ ਵਿੱਚ ਤਾਂ ਸਵਾਰੀਆਂ ਹਜੇ।
ਹਾਂਜੀ। <laughs> ਹਾਂ, ਗਲਤ ਹੋਇਆ ਕੰਮ। ਜੀ।
ਉਹ ਮੈਂ ਫਿਰ ਭਾਈ ਚੁੱਪ ਕਰ ਗਿਆ ਇੱਕਦਮ।
ਜੀ।
ਹਾਂ,
ਮਤਲਬ ਗਾਉਣ ਦਾ ਚਸਕਾ ਵੀ ਰੱਖਦੇ ਸੀ?
ਗਾਉਣ ਦਾ ਮੈਨੂੰ ਹਾਂਜੀ ਬਹੁਤ ਸ਼ੌਂਕ ਸੀਗਾ।
ਜੀ।
ਇਸ ਤਰ੍ਹਾਂ ਇੱਕ ਵਾਰੀ ਮੈਂ ਸੰਗਰੂਰੋਂ ਆ ਰਿਹਾ ਸੀ ਬੱਸ 'ਚ ਲੁਧਿਆਣੇ ਨੂੰ, ਤੇ ਲੁਧਿਆਣੇ ਨੂੰ ਆ ਰਿਹਾ ਸੀ ਤੇ ਆ ਡੇਹਲੋਂ ਤੋਂ ਪਿੱਛੇ ਬੱਸ ਆ ਰਹੀ ਸੀ ਤੇ ਉਹਦੇ 'ਚ ਮਾਣਕ ਦੀਆਂ ਕਲੀਆਂ ਲੱਗੀਆਂ ਹੋਈਆਂ ਸੀ ਬੱਸ 'ਚ।
ਜੀ। ਜੀ। ਜੀ।
ਉਹ ਮੈਂ ਬੈਠਾ ਸੀ ਪਿੱਛੇ ਟਾਇਰਾਂ ਜਾਂ ਕੋਲੇ, driver ਸਾਈਡ ਸੱਜੇ ਪਾਸੇ ਸੀਸੇ ਵਾਲੇ ਪਾਸੇ ਬੈਠਾ ਸੀਗਾ।
ਜੀ।
ਉਹ ਜਿਹੜਾ ਟੇਪ ਰਿਕਾਰਡ ਚੱਲਦੀ ਸੀ ਤੇ ਮੈਂ ਮੇਰੀ ਵੀ ਲਾਈਨ ਨਾਲ ਹੀ ਬਣੀ ਵੀ ਸੀ।
ਜੀ।
ਮੈਂ ਉਹਦੇ ਨਾਲ ਹੀ ਗਾਣਾ ਬੈਠਾ ਵਿੱਚ ਆਪਦੇ ਜਾਣੀ ਗਾਈ ਜਾਂਦਾ ਸੀ ਥੋੜ੍ਹੀ ਜਿੰਨੀ ਕੁ ਆਵਾਜ਼ ਨਾਲ।
ਜੀ।
ਉਹ ਕੀ ਹੋਇਆ, ਡੇਹਲੋਂ ਆ ਕੇ ਬੱਸ ਅੱਡੇ ਤੇ ਉਹਨੇ ਸਵਾਰੀ ਲਾਹੁਣ ਚੜਾਉਣ ਵਾਸਤੇ ਬੱਸ ਰੋਕਤੀ ਇੱਕਦਮ।
ਜੀ।
ਇੱਕਦਮ ਰੋਕ ਕੇ ਉਹਨੇ ਕੀ ਕਰਿਆ, ਉਹਨੇ ਸੁੱਚ ਬੰਦ ਕਰਤੀ ਟੇਪ ਦੀ।
ਜੀ।
ਸੁੱਚ ਟੇਪ ਬੰਦ ਕਰੀ ਤਾਂ ਮੇਰੀ ਭਾਈ ਆਪਦੀ ਇਕੱਲੇ ਦੀ ਹੇਕ ਜੀ ਨਿਕਲ ਗਈ, ਮਤਲਬ
<laughs> ਜੀ।
ਮੇਰੀ ਇਕੱਲੇ ਦੀ ਹੇਕ ਨਿਕਲੀ ਭਾਈ। ਮੈਂ ਫੇਰ ਉਹੀ ਗੱਲ, ਮੈਂ ਨਾ ਹੋ ਗਿਆ ਭਾਈ ਕੱਚਾ ਜਿਹਾ।
ਸਾਰੇ ਝਾਕਣ ਲੱਗ ਗਏ ਹੋਣੇ।
ਉਹਦਾ ਝਾਕਣ ਤੇ ਮੈਂ ਭਾਈ ਸੀਸੇ ਵੱਲੋਂ ਬਾਹਰ ਨੂੰ ਮੂੰਹ ਕਰਿਆ ਵੀ ਮੈਂ ਵਿੱਚ ਨੂੰ ਮੂੰਹ ਕਰਾਂ ਹੀ ਨਾ ਭਾਈ ਖਾਸ ਜਰਾ।
ਜੀ।
ਬਸ ਬਸ ਗਾਂਹ ਤੁਰੀ ਤੋਂ ਮੈਂ ਹੌਲੀ ਹੌਲੀ ਦੇਖ ਕੇ ਜੇ ਵੀ ਮਤਲਬ ਫੇਰ ਮੈਂ ਆਪਦਾ ਸਿੱਧਾ ਹੋ ਕੇ ਬੈਠਾ।
<laughs> ਜੀ।
ਉਹ ਉਹ ਐ ਕਹੀ ਐ ਮੈਨੂੰ ਨਾਲ ਗਾਉ ਵੀ ਸ਼ੌਂਕ ਮੈਨੂੰ ਬਹੁਤ ਆ।
ਜੀ। ਮਤਲਬ ਉਹੀ ਤੁਹਾਨੂੰ ਕੋਈ ਪਰਵਾਹ ਨਹੀਂ ਹੈ, ਬੇਫਿਕਰੀ ਆ ਆਪਾਂ ਨੂੰ, ਆਪਦੇ ਹਿਸਾਬ ਨਾਲ ਜ਼ਿੰਦਗੀ ਜਿਉਂਦੇ ਹਾਂ।
ਨਾ ਜੀ ਕੋਈ ਆ, ਹਾਂਜੀ ਆਪਦੇ ਹਿਸਾਬ ਨਾਲ ਵਧੀਆ ਐ, ਮਤਲਬ ਪਰਵਾਹ ਕਰਕੇ ਕਰਾਂਗੇ ਕੀ ਦੱਸੋ।
ਜੀ।
ਹੋਣਾ ਤਾਂ ਜੋ ਕੁਛ ਹੋਣਾ ਉਹ ਤੁਹਾਨੂੰ ਪਤਾ ਹੀ ਨਹੀਂ ਕੀ ਹੋਣਾ।
ਜੀ।
ਤੇ ਉਹਦਾ ਮਤਲਬ ਆ ਵੀ ਆਪਾਂ ਵਧੀਆ ਆਪਦਾ ਮਸਤੀ ਨਾਲ ਆਪਦਾ ਜਿਹੋ ਜਿਹਾ ਹੈਗਾ ਟਪਾਈ ਜਾਂਦੇ, ਟਾਈਮ ਵਧੀਆ ਲੰਘੀ ਜਾਂਦਾ ਵਾ।
ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਉਦੋਂ ਰੋਡਵੇ ਟਾਈਮ ਗਾਉਂਦੇ ਸੀ ਜਾਂ ਤੇ ਗਾਉਣ ਦਾ ਤੁਹਾਨੂੰ ਚਸਕਾ ਸੀਗਾ।
ਹਾਂ ਹੈਗਾ ਸ਼ੌਂਕ ਮੈਨੂੰ ਹਜੇ ਵੀ ਹੈਗਾ, ਮੈਂ ਹਜੇ ਵੀ ਕਈ ਵਾਰੀ ਹੈ ਜੀ
ਹੈਗਾ, ਸੁਣਾ ਦਿਓ ਫਿਰ ਅੱਜ, ਸੁਣਾਓ ਕੋਈ, ਸੁਣਾਓ ਟੋਟਕਾ ਕੋਈ, ਆਪਾਂ ਇਹ ਵੀ ਸਾਂਝਾ ਕਰ ਲਈਏ, ਕੋਈ ਸੁਣਾ ਦਿਓ ਟੋਟਕਾ।
ਕਿਵੇਂ ਕੋਈ ਐ ਗੀਤ ਕੋਈ ਜਿਹੋ ਜਿਹਾ ਵੀ ਮਰਜ਼ੀ ਕੋਈ ਕੋਈ ਵਿੱਚ ਹੈ।
ਹਾਂ, ਕੋਈ ਵੀ ਗੀਤ ਦਾ ਸੁਣਾ ਦਿਓ, ਜਿਹੋ ਜਿਹਾ ਮਰਜ਼ੀ ਸੁਣਾ ਦਿਓ। ਹਾਂ, ਸੁਣਾ ਦਿਓ ਜੀ।
ਆ ਆ ਇਹਦਾ ਸੁਣਾਦਾ ਟੱਪਾ, ਜਿਵੇਂ ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਸੱਜਣਾ ਦੀ ਗੜਬੀ ਦਾ।
ਸੁ ਜੀ ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ, ਇਹ ਤਾਂ ਸੁਣੇ ਹੋਏ ਗਾਣੇ ਨੇ ਆਪਣੇ ਪੁਰਾਣੇ, ਸੁਣਾਓ ਜੀ।
ਅੱਛਾ ਅੱਛਾ ਠੀਕ। ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਨੀ ਸੱਜਣਾ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ, ਨੀ ਮਿੱਤਰਾਂ ਦੀ ਲੂਣ ਦੀ ਡਲੀ। ਨੀ ਕਾਸ ਨੂੰ ਗੁਮਾਨ ਕਰਦੀ, ਗੋਰੇ ਰੰਗ ਨੇ ਸਦਾ ਨਹੀਂ ਓ ਰਹਿਣਾ, ਨੀ ਜ਼ਿੰਦਗਾਨੀ ਚਾਰ ਰੋਜ਼ ਦੀ, ਬਿੱਲੋ ਸੱਚ ਫੱਕਰਾਂ ਦਾ ਕਹਿਣਾ, ਨੀ ਜੱਗ ਤੈਨੂੰ ਠੱਗ ਨਾ ਲਵੇ, ਨੀ ਜੱਗ ਤੈਨੂੰ ਠੱਗ ਨਾ ਲਵੇ।